ਪ੍ਰੋਗਰਾਮ 16 ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ। ਮੈਂ ਹਾਂ ਸੰਦੀਪ ਲਾਧੂਕਾ। ਪੰਜਾਬ ਦੇ ਤਿੰਨ ਬੜੇ ਅਹਿਮ ਵਿਸ਼ੇ ਆ, ਉਸ ਦੇ ਉੱਤੇ ਅਸੀਂ ਗੱਲਬਾਤ ਕਰਾਂਗੇ। ਇੱਕ, ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ ਹਾਈ ਕੋਰਟ ਨੇ ਜਦੋਂ ਦਾ ਦਖਲ ਦਿੱਤਾ ਤੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਤਾਂ ਹੁਣ ਸਰਕਾਰ ਦੇ ਉੱਤੇ ਇੰਨਾ ਵੀ ਯਕੀਨ ਨਹੀਂ ਰਿਹਾ ਕਿ ਇਨਵੈਸਟੀਗੇਸ਼ਨ ਜਾਂ ਕਿਸੇ ਤਰ੍ਹਾਂ ਦੀ ਕਾਰਵਾਈ ਆ ਸਰਕਾਰ ਤੇ ਛੱਡੀ ਜਾਵੇ। ਤਾਂ ਇੱਕ ਵਕੀਲ ਨੂੰ ਚੁਣਿਆ ਗਿਆ ਇਸ ਕੰਮ ਦੇ ਲਈ, ਤਾਂ ਕੋਰਟ ਕਮਿਸ਼ਨਰ ਉਹਨਾਂ ਨੂੰ ਥਾਪਿਆ ਗਿਆ। ਸਰਕਾਰ ਨੇ ਖਰਚਾ ਚੁੱਕਣਾ ਹੈ। ਉਹ ਦੱਸਣਗੇ ਜਿਹੜੀਆਂ FIRs ਪਿਛਲੇ ਸਾਲਾਂ ਦੇ ਵਿੱਚ ਹੋਈਆਂ ਗੈਰ ਕਾਨੂੰਨੀ ਮਾਈਨਿੰਗ ਨੂੰ ਲੈ ਕੇ, ਖਾਸ ਕਰਕੇ ਰੋਪੜ ਦੇ ਵਿੱਚ ਬੜੀ ਝਾੜ ਝੰਬ ਪਹਿਲਾਂ ਵੀ ਹੋ ਚੁੱਕੀ ਹੈ SSP ਦੀ ਵੀ, ਹਾਲਾਂਕਿ SSP ਉੱਥੋਂ ਬਦਲ ਗਏ, ਪਰ ਰੋਪੜ ਵਾਲੇ ਮਸਲੇ 'ਚ ਗੈਰ ਕਾਨੂੰਨੀ ਮਾਈਨਿੰਗ ਤੇ ਨਜ਼ਰ ਹਾਲੇ ਵੀ ਹਾਈ ਕੋਰਟ ਦੀ ਬਣੀ ਹੋਈ ਹੈ। ਇਸ ਮਸਲੇ ਤੇ ਗੱਲ ਕਰਾਂਗੇ। ਨਾਲ ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ, shrimoni akali dal ਦੇ ਪ੍ਰਧਾਨ ਨੇ ਮਾਘੀ ਮੇਲੇ ਤੋਂ ਜਿਹੜਾ ਕਿ ਇੱਕ ਸੁਨੇਹਾ ਦਿੱਤਾ ਲੋਕਾਂ ਨੂੰ ਵੀ ਤੇ ਨਾਲ ਇਹ ਆਖਿਆ ਕਿ ਜਿਹੜੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਗਏ ਆ shrimoni akali dal ਨੂੰ, ਉਹ ਵਾਪਸ ਪਰਤਣ। ਲੋਕਾਂ ਤੋਂ ਵੀ ਸਹਿਯੋਗ ਮੰਗਿਆ, ਕਿਉਂਕਿ ਪੰਜਾਬ ਬਚਾਓ ਯਾਤਰਾ ਉਹ ਸ਼ੁਰੂ ਕਰਨ ਲੱਗੇ ਆ, ਕਿ ਲੋਕਾਂ ਦਾ ਸਾਥ ਮੰਗਿਆ। ਇਸ ਦੇ ਉੱਤੇ ਵੀ ਗੱਲ ਕਰਾਂਗੇ ਕਿ ਇਸ ਨਾਲ ਕਿੰਨਾ ਕੁ ਫਰਕ ਪੈਣ ਵਾਲਾ ਹੈ। ਤੇ ਤੀਸਰਾ ਮੁੱਦਾ, ਸੰਸਦ ਦੇ ਵਿੱਚ ਨਵੀਂ ਬਣੀ ਪਾਰਲੀਮੈਂਟ ਦੇ ਵਿੱਚ ਜਿਹੜੇ ਨੌਜਵਾਨ ਅੰਦਰ ਐਂਟਰ ਕਰ ਗਏ ਸਨ, ਜਿਨ੍ਹਾਂ ਨੇ ਉਹ ਰੰਗਾਂ ਵਾਲੇ ਪਟਾਕੇ ਚਲਾਏ, ਰੰਗਾਂ ਵਾਲੇ ਜਿਹੜੇ ਨੇ ਧੂੰਆਂ ਹੀ ਧੂੰਆਂ ਅੰਦਰ ਹੋ ਜਾਂਦਾ, ਜਿਸ ਕਰਕੇ ਕਈ ਪਾਰਲੀਮੈਂਟ ਮੈਂਬਰਾਂ ਨੇ ਕਿਹਾ ਕਿ ਇਹ ਤਾਂ ਸਿਕਿਉਰਿਟੀ ਬਰੀਚ ਹੈ। ਉਹਨਾਂ ਦਾ ਹੁਣ ਜਿਹੜੀ ਰਿਪੋਰਟ ਦੇ ਵਿੱਚ ਕੀ ਸਾਹਮਣੇ ਆਇਆ, ਜਿਹੜਾ ਉਹਨਾਂ ਨੇ ਬਿਆਨ ਕੀਤਾ, ਉਹਨਾਂ ਨੇ ਪਿਛਲੇ ਕਾਰਨ ਕੀ ਸੀ, ਕੀ ਉਹ ਬੇਰੁਜ਼ਗਾਰੀ ਤੋਂ ਖਫਾ ਸੀ, ਹੋਰ ਕਿਹੜੇ-ਕਿਹੜੇ ਮੁੱਦਿਆਂ ਤੇ ਖਫਾ ਸੀ ਕਿ ਸਰਕਾਰ ਨੂੰ ਜਗਾਉਣਾ ਚਾਹੁੰਦੇ ਸੀ, ਉਹਨਾਂ ਨੌਜਵਾਨਾਂ ਦਾ ਅਸਲ ਕਾਰਨ ਕੀ ਸੀ ਸੰਸਦ ਅੰਦਰ ਐਂਟਰੀ ਕਰਨਾ, ਇਸ ਮੁੱਦੇ ਤੇ ਵੀ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਜੀ ਗੈਰ ਕਾਨੂੰਨੀ ਮਾਈਨਿੰਗ ਵਾਲੇ ਮਸਲੇ ਤੇ, ਸ਼ਾਇਦ ਹੀ ਪਿਛਲੇ 70 ਸਾਲਾਂ 'ਚ, ਜਿਵੇਂ ਇੱਕ ਡਾਇਲੌਗ ਮਸ਼ਹੂਰ ਹੈ, ਇੰਨੀ ਲਾਹ ਪਾ ਹੋਈ ਹੋਵੇ ਕਿਸੇ ਦੀ ਜਿੰਨੀ ਇਹਨਾਂ ਦਿਨਾਂ 'ਚ ਹਾਈ ਕੋਰਟ ਵੱਲੋਂ ਝਾੜ ਝੰਬ ਹੋ ਰਹੀ ਹੈ।
ਇਹਦੇ ਨਾਲ ਸੰਦੀਪ ਰਿਕਾਰਡ ਹੀ ਬਣ ਗਿਆ ਕਿ ਜਿੰਨੀ ਹਾਈ ਕੋਰਟ ਦੇ ਵਿੱਚ ਅੱਗੇ ਤੇ ਪੰਜਾਬ ਦੀ ਜਨਤਾ ਨੇ ਸਾਰੀਆਂ ਪਾਰਟੀਆਂ ਦੀ ਲਾਹ ਪਾ ਕੀਤੀ ਹੈਗੀ ਆ ਕਿ ਤੁਸੀਂ ਪੰਜਾਬ ਨੂੰ ਲੁੱਟ ਕੇ ਖਾ ਗਏ, ਤੁਹਾਡਾ ਬੇੜਾ ਗਰਕ ਹੋ ਜੇ। ਪੰਜਾਬ ਦੀ ਜਨਤਾ ਨੇ ਇੱਥੋਂ ਤੱਕ ਕਹਿ ਦਿੱਤਾ ਹੈਗਾ ਕਿ ਤੁਸੀਂ ਰੇਤਾ ਹੀ ਵੇਚ ਦਿੱਤੀ, ਤੁਸੀਂ ਦਰਿਆ ਦੇ ਦਰਿਆ ਵੇਚ ਦਿੱਤੇ ਹੈਗੇ, ਤੁਸੀਂ ਨਦੀਆਂ ਨਾਲੇ ਜੋ ਵੀ ਤੁਹਾਡੇ ਹੱਥ ਵਿੱਚ, ਤੁਸੀਂ ਤਾਂ ਪੰਜਾਬ ਨੂੰ ਹੀ ਵੇਚ ਦਿੱਤਾ ਹੈਗਾ। ਤੇ ਹੁਣ ਹਾਈ ਕੋਰਟ ਦੇ ਵਿੱਚ ਜਿਵੇਂ ਸਰਕਾਰ ਦੀ ਕਿਰਕਰੀ ਹੋ ਰਹੀ ਆ, ਇਹ ਤੇ ਰਿਕਾਰਡ ਆ। ਤੁਹਾਡੇ ਤਹਿਸੀਲਦਾਰ, ਤੁਹਾਡੇ SDM, ਤੁਹਾਡੇ ਮਾਈਨਿੰਗ ਅਧਿਕਾਰੀ, ਤੁਹਾਡੇ SSP, ਤੁਹਾਡੇ ਰੈਵਨਿਊ ਡਿਪਾਰਟਮੈਂਟ ਦੇ ਅਧਿਕਾਰੀ ਸਾਰੇ ਤਲਬ ਕੀਤੇ ਹਾਈ ਕੋਰਟ ਨੇ, ਬਾਈ ਨੇਮ ਕੀਤੇ ਹੈਗੇ। ਹੁਣ ਹਾਈ ਕੋਰਟ ਦਾ ਤੁਹਾਡੇ ਤੇ ਭਰੋਸਾ ਨਹੀਂ ਹੈ, ਪੰਜਾਬ ਸਰਕਾਰ ਤੇ, ਖਾਸ ਕਰਕੇ ਰੋਪੜ ਜ਼ਿਲ੍ਹਾ ਪ੍ਰਸ਼ਾਸਨ ਤੇ। ਸ਼ਾਇਦ ਪਹਿਲੀ ਦਫਾ ਹੋਊਗਾ ਜਾਂ ਬਹੁਤ ਘੱਟ ਚਾਂਸ ਹੋਣਗੇ ਜਦ ਹਾਈ ਕੋਰਟ ਨੇ ਇੱਕ ਵਕੀਲ ਨੂੰ ਕੋਰਟ ਕਮਿਸ਼ਨਰ ਨਿਯੁਕਤ ਕੀਤਾ। ਨਹੀਂ ਤੇ ਸਰਕਾਰ, ਹਾਈ ਕੋਰਟ ਅਜਿਹੇ ਮਸਲਿਆਂ ਦੇ ਵਿੱਚ ਸਰਕਾਰ ਨੂੰ ਕਹਿ ਦਿੰਦੀ ਹੈ ਕਿ SIT ਗਠਿਤ ਕੀਤੀ ਜਾਵੇ ਜਾਂ ਸੀਨੀਅਰ ਕੋਈ IAS ਜਾਂ IPS officer ਨੂੰ ਜ਼ਿੰਮੇਵਾਰੀ ਦਿੱਤੀ ਜਾਵੇ। ਲੇਕਿਨ ਪੁਲਿਸ ਵਾਲਿਆਂ ਨੂੰ ਇਸ ਕਰਕੇ ਜ਼ਿੰਮੇਵਾਰੀ ਨਹੀਂ ਦਿੱਤੀ, ਸਰਕਾਰ ਨੂੰ ਇਸ ਕਰਕੇ ਜ਼ਿੰਮੇਵਾਰੀ ਨਹੀਂ ਦਿੱਤੀ ਕਿਉਂਕਿ ਸਰਕਾਰ ਮਿਲੀ ਹੋਈ, ਸਰਕਾਰ ਦੇ ਅਧਿਕਾਰੀ ਮਿਲੇ ਹੋਏ ਨੇ।
ਇੱਥੇ ਹਾਈ ਕੋਰਟ ਵਾਰ-ਵਾਰ ਰੌਲਾ ਪਾਉਂਦੀ ਰਹੀ ਹੈਗੀ। ਹੁਣ ਇੱਕ ਜਿਹੜਾ ਕਥਿਤ ਬੰਦਾ ਜਿਹੜਾ ਮਾਈਨਿੰਗ ਕਰਨ ਵਾਲਾ, ਉਹਦਾ ਪਰਚਾ ਦਰਜ ਸਰਕਾਰ ਨੇ ਮਜਬੂਰੀ ਵਸ ਕੀਤਾ। ਕਿਉਂ ਕੀਤਾ? ਰੌਲਾ ਪੈ ਗਿਆ। ਉਹ ਜ਼ਮਾਨਤ ਲੈਣ ਜਾਂਦਾ, ਹਾਈ ਕੋਰਟ ਜ਼ਮਾਨਤ ਦੇਣ ਤੋਂ ਮਨਾ ਕਰ ਦਿੰਦੀ ਹੈ ਔਰ ਫਿਰ ਸਰਕਾਰ ਕਹਿੰਦੀ ਕਿ ਅਸੀਂ ਕੰਮ ਬੜਾ ਵਧੀਆ ਕਰ ਰਹੇ ਜੀ, ਅਸੀਂ ਪਿਛਲੇ 1 ਸਾਲ ਦੇ ਵਿੱਚ 118 ਮੁਕੱਦਮੇ ਦਰਜ ਕੀਤੇ। ਹੁਣ ਸਭ ਤੋਂ ਹੈਰਾਨੀ ਵਾਲੀ ਗੱਲ ਕਿ ਜਿਸ ਜ਼ਿਲ੍ਹੇ ਦੇ ਵਿੱਚ, ਮੰਨ ਲਓ ਅਗਰ ਰੋਪੜ ਦੇ ਵਿੱਚ 118 ਮੁਕੱਦਮੇ ਦਰਜ ਕੀਤੇ ਹੋਣ ਔਰ ਇਸ ਦੇ ਬਾਵਜੂਦ ਮਾਈਨਿੰਗ ਹੋ ਰਹੀ ਹੈ, ਇਹਦਾ ਮਤਲਬ ਤੁਸੀਂ ਅੱਖਾਂ ਦੇ ਵਿੱਚ ਘੱਟਾ ਪਾ ਰਹੇ ਹੋ।
ਇਹ ਤਾਂ ਪੁਲਿਸ ਦੀ ਕਾਰਵਾਈ ਜਿਹੜੇ FIR ਕੀਤੀਆਂ ਨੇ 114 18 ਜਿੰਨੀਆਂ ਵੀ ਦੱਸ ਰਹੇ ਆ ਰਿਕਾਰਡ ਦੇ ਮੁਤਾਬਕ, ਇਹ ਤਾਂ ਆਪਣੇ ਆਪ 'ਚ ਮੋਹਰ ਲਾ ਰਹੀ ਹੈ ਗੱਲ ਕਿ ਗੈਰ ਕਾਨੂੰਨੀ ਮਾਈਨਿੰਗ ਤਾਂ ਫਿਰ ਹੁੰਦੀ ਰਹੀ। ਇਹਦਾ ਮਤਲਬ
ਇੱਕ ਹੁੰਦੀ ਆ, 118 ਮੁਕੱਦਮੇ ਵੀ ਦਰਜ ਕੀਤੇ, ਇਸ ਦੇ ਬਾਵਜੂਦ ਵੀ ਹੋ ਰਹੀ ਹੈ। ਫਿਰ ਸਵਾਲ ਹੈ ਕਿ ਤੁਹਾਡੀ ਕਿੱਥੇ ਹੈ ਲੂਪ, ਕਿੱਥੇ ਹੈਗੇ ਨੇ ਕਿ ਜੇ ਇੰਨੇ ਪਰਚੇ ਦਰਜ ਕੀਤੇ ਹੋਣ, ਤੁਸੀਂ ਇਮਾਨਦਾਰੀ ਦੇ ਨਾਲ ਕੀਤੇ ਹੋਣ, ਬੰਦੇ ਫੜੇ ਹੋਣ, ਮਸ਼ੀਨਰੀ ਕਬਜ਼ੇ 'ਚ ਲਈ ਹੋਵੇ, ਅਰੈਸਟ ਕੀਤੇ ਲੋਕਾਂ ਨੂੰ ਸਜ਼ਾਵਾਂ ਮਿਲੀਆਂ ਹੋਣ, ਫੇਰ ਹੀ ਹੈ ਨਾ। ਤੁਸੀਂ ਤੇ ਉੱਥੇ ਤੱਕ ਕਿ ਮਸ਼ੀਨਰੀ ਲੋਕਾਂ ਨੂੰ ਇਹ ਨਹੀਂ ਪਤਾ ਰੋਪੜ ਦੇ SSP ਨੂੰ ਕਿ ਮਸ਼ੀਨਰੀ ਕਿਹਦੇ ਨਾਮ ਤੇ ਆ, ਉਹਦੇ ਮਸ਼ੀਨਰੀ ਡਰਾਈਵਰ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ ਸੀ। ਤੇ ਜਿਨ੍ਹਾਂ ਦੀ 50-50 ਲੱਖ ਦੇ ਟਿੱਪਰ ਨੇ, ਪੋਕਲੈਨ ਮਸ਼ੀਨਾਂ ਨੇ, JCB ਮਸ਼ੀਨਾਂ ਨੇ, ਉਹ ਪੁਲਿਸ ਅੰਨੀ ਬੋਲੀ ਹੋ ਜਾਂਦੀ ਸੀ, ਗੂੰਗੀ ਹੋ ਜਾਂਦੀ ਸੀ। ਉਹ ਉਸ ਮਸਲੇ ਦੇ ਵਿੱਚ ਹਾਈ ਕੋਰਟ, ਕਿਉਂਕਿ ਹਾਈ ਕੋਰਟ ਬੜੇ ਇਸ ਮਸਲੇ ਨੂੰ ਖਾਸ ਕਰਕੇ ਰੋਪੜ ਵਾਲੇ ਐਪੀਸੋਡ ਨੂੰ ਬੜੇ ਧਿਆਨ ਦੇ ਨਾਲ ਦੇਖ ਰਹੀ ਹੈ, ਤੇ ਹੁਣ ਉਹਨਾਂ ਨੂੰ ਪਤਾ ਸੀ ਕਿ ਸਰਕਾਰ ਦਾ ਕੋਈ ਆਫੀਸਰ ਲਾਵਾਂਗੇ, ਉਹ ਤੇ ਪ੍ਰੈਸ਼ਰ ਪਊਗਾ, ਤੇ ਕਿਉਂ ਨਾ ਆਪਾਂ ਇੱਕ ਕੋਰਟ ਕਮਿਸ਼ਨਰ ਨੂੰ ਨਿਯੁਕਤ ਕੀਤਾ ਜਾਵੇ। ਹੁਣ ਜਿਹੜੇ ਐਡਵੋਕੇਟ ਸਾਹਿਬ ਲਾਏ ਨੇ ਵੇਨੂ ਗੋਪਾਲ ਜੌਹਰ, ਉਹ ਕਰੀਬ 2002 ਤੋਂ ਪ੍ਰੈਕਟਿਸ ਕਰ ਰਹੇ ਨੇ, ਮਤਲਬ ਉਹਨਾਂ ਦੀ 21-22 ਸਾਲ ਦੀ ਪ੍ਰੈਕਟਿਸ ਹੋ ਗਈ ਹੈ, ਸੀਨੀਅਰ ਵਕੀਲ ਦੇ ਤੌਰ ਤੇ ਉਹਨਾਂ ਨੂੰ ਦੇਖਿਆ ਜਾ ਸਕਦਾ। ਹੁਣ ਹਾਈ ਕੋਰਟ ਨੇ ਕਿਹਾ ਕਿ ਇੱਕ ਤੇ ਸਾਰੀ ਕੇਸਾਂ ਦੀ ਗਰਾਊਂਡ ਤੇ ਜਾ ਕੇ ਰਿਪੋਰਟ ਚੈੱਕ ਕਰਨਗੇ, ਦੂਜਾ ਜਿੱਥੇ ਜਿੱਥੇ ਮਾਈਨਿੰਗ ਵਾਲਾ। ਹੁਣ ਉਹ ਦੇਖੋ, ਜੇ ਇਹਦੇ 'ਚ ਪੁਲਿਸ ਨੇ ਨਾ ਸਹਿਯੋਗ ਦਿੱਤਾ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਸਹਿਯੋਗ ਦਿੱਤਾ, ਤੇ ਆਟੋਮੈਟਿਕ ਕਿਉਂਕਿ ਕੋਰਟ ਕਮਿਸ਼ਨਰ ਆ, ਹਾਈ ਕੋਰਟ ਵੱਲੋਂ ਇੱਕ ਥਾਪਿਆ ਹੋਇਆ ਕਮਿਸ਼ਨਰ ਆ, ਜਿਹਦੀ ਤੁਹਾਨੂੰ ਉਹਨੂੰ ਐਜ ਏ ਕੋਰਟ ਹੀ ਦੇਖਣਾ ਪਏਗਾ। ਤੇ ਜੇ ਕਿਸੇ SSP ਨੇ ਜਾਂ ਕਿਸੇ ਥੱਲੇ ਹੇਠਲਾ ਆਫੀਸਰ ਨੇ ਜੇ ਕੋਈ ਇਦਾਂ ਦੀ 19-21 ਕੀਤੀ ਹੈਗੀ, ਤੇ ਉਹਦੀ ਮੁਸੀਬਤ ਵੱਧ ਸਕਦੀ ਹੈਗੀ ਹੈ। ਤੇ ਇਸ ਕਰਕੇ ਇਸ ਤੋਂ ਸਪਸ਼ਟ ਹੋ ਚੁੱਕਾ ਕਿ ਪੰਜਾਬ ਦੇ ਵਿੱਚ ਮਾਈਨਿੰਗ ਹੋ ਰਹੀ ਹੈ। ਕਿ ਜੇ ਹਾਈ ਕੋਰਟ ਇੰਨੀ ਚਿੰਤਾ ਕਰ ਰਿਹਾ ਤੇ ਫਿਰ ਪੰਜਾਬ ਸਰਕਾਰ ਕਿਉਂ ਨਹੀਂ ਚਿੰਤਾ ਕਰ ਰਹੀ? ਪੰਜਾਬ ਦੇ CM ਸਾਹਿਬ ਕਿਉਂ ਨਹੀਂ ਚਿੰਤਾ ਕਰ ਰਹੇ? ਪੰਜਾਬ ਦੇ ਮਾਈਨਿੰਗ ਮੰਤਰੀ ਕਿਉਂ ਨਹੀਂ ਚਿੰਤਾ ਕਰ ਰਹੇ ਹੈਗੇ?
ਮਾਈਨਿੰਗ ਮੰਤਰੀ ਦਾ ਤੁਸੀਂ ਜ਼ਿਕਰ ਕੀਤਾ ਹੈ ਤੇ ਦੋ ਤਿੰਨ ਮੰਤਰੀ ਵੀ ਬਦਲ ਗਏ, ਇੱਥੋਂ ਤੱਕ ਨਹੀਂ ਗੱਲ ਸੂਰਤ ਨਹੀਂ ਬਦਲ ਰਹੀ, ਕਹਿੰਦੇ ਕਿ ਸੀਰਤ ਵੀ ਨਹੀਂ ਬਦਲ ਰਹੀ, ਸੂਰਤਾਂ ਬਦਲੀਆਂ ਗਈਆਂ। ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ ਸੀ ਜਦੋਂ ਪਬਲਿਕ ਮਾਈਨ ਦਾ ਉਦਘਾਟਨ ਕੀਤਾ, ਉਹਨਾਂ ਵੇਲਿਆਂ 'ਚ ਉਹਨਾਂ ਨੇ ਕਿਹਾ ਕਿ ਸ਼ਾਮ ਦੇ 5-6 ਵਜੇ ਤੋਂ ਬਾਅਦ ਤੇ ਸਵੇਰੇ ਜਦੋਂ ਤੱਕ ਸੂਰਜ ਨਹੀਂ ਚੜ੍ਹਦਾ, ਜਿਹੜਾ ਮਾਈਨਿੰਗ ਕਰਦਾ ਉਹ ਸਮਝ ਲਿਓ ਕਿ ਤੁਸੀਂ ਗੈਰ ਕਾਨੂੰਨੀ ਹੈ। ਪਰ ਇਹ ਹੁੰਦਾ ਰਿਹਾ, ਦਿਨ ਰਾਤ ਦੀਆਂ ਕੀ ਰਾਤ ਦੇ ਹਨੇਰੇ ਦੀਆਂ ਤਸਵੀਰਾਂ ਵੀ ਕਾਫੀ ਵਾਰੀ ਸੋਸ਼ਲ ਮੀਡੀਆ ਤੇ ਆਈਆਂ।
ਇਹਦਾ ਮਤਲਬ ਕਿ ਜਿਹੜੀ ਪੁਲਿਸ ਉਹ ਮਿਲੀ ਹੋਈ ਹੈ, ਅਗਰ ਪੰਜਾਬ ਦੇ ਮੁੱਖ ਮੰਤਰੀ ਦੇ ਜਿਹੜੇ ਹੁਕਮ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਅਗਰ 5 ਵਜੇ ਤੋਂ ਬਾਅਦ ਜੇ ਸੜਕ ਦੇ ਉੱਪਰ ਕੋਈ ਟਿੱਪਰ ਜਾ ਰਿਹਾ ਰੇਤਾ ਲੈ ਕੇ, ਇਹਦਾ ਮਤਲਬ ਗੈਰ ਕਾਨੂੰਨੀ ਮਾਈਨਿੰਗ ਹੈ। ਤੇ ਇਹਦਾ ਮਤਲਬ ਤੁਹਾਡੀ ਸਰਕਾਰ ਦੇ ਵਿੱਚ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਪੁਲਿਸ ਵਾਲੇ ਕਰਵਾ ਰਹੇ ਨੇ, ਜ਼ਿਲ੍ਹਾ ਪ੍ਰਸ਼ਾਸਨ ਕਰਵਾ ਰਿਹਾ, ਮਾਈਨਿੰਗ ਡਿਪਾਰਟਮੈਂਟ ਕਰਵਾ ਰਿਹਾ ਹੈਗਾ। ਇਹਦਾ ਮਤਲਬ ਤੁਸੀਂ ਜੇ ਸਟੇਟਮੈਂਟ ਦਿੱਤੀ ਹੋਵੇ ਤੇ ਜੇ ਉਸ ਤੋਂ ਅਗਰ ਪੱਤਾ ਵੀ ਹਿਲ ਜੇ, ਇਹਦਾ ਮਤਲਬ ਇੱਕ CM ਦੇ ਹੁਕਮਾਂ ਦੀ ਤੋਹੀਨ ਆ।
ਤੇ ਇਸ ਕਰਕੇ ਪੁਲਿਸ ਮਿਲੀ ਹੋਈ ਆ, ਸਰਕਾਰ ਹੀ ਮਿਲੀ ਹੋਈ ਆ। ਮਿਨਿਸਟਰ ਭਾਵੇਂ ਇੱਕ ਹੋਰ ਚੇਤਨ ਸਿੰਘ ਜੌੜੇ ਮਾਜਰੇ ਨੂੰ ਵੀ ਬਦਲ ਦਿਓ, ਭਾਵੇਂ ਭਲਕੇ ਬਦਲ ਦਿਓ, ਮਾਈਨਿੰਗ ਨਹੀਂ ਰੁਕਣੀ ਹੈਗੀ ਜਦ ਤੱਕ ਤੁਸੀਂ ਪੁਲਿਸ ਆਫੀਸਰ ਨਾ ਬਦਲੇ, ਮਾਈਨਿੰਗ ਡਿਪਾਰਟਮੈਂਟ ਵਾਲੇ ਅਫਸਰ ਨਾ ਬਦਲੇ, ਜਦ ਤੱਕ ਤੁਸੀਂ ਇਹਨਾਂ ਲੋਕਾਂ ਨੂੰ ਸਜ਼ਾਵਾਂ ਨਹੀਂ ਦਿੱਤੀਆਂ। ਜਿਹੜੇ ਪੁਲਿਸ ਅਫਸਰ ਵਾਲੇ ਮਾਈਨਿੰਗ ਕਰਵਾ ਰਹੇ ਨੇ, ਤੁਸੀਂ ਉਹਨਾਂ ਨੂੰ ਦੁਬਾਰਾ ਪੋਸਟਿੰਗ ਦੇ ਰਹੇ ਹੋ, ਤੇ ਫਿਰ ਮਾਈਨਿੰਗ ਕਿਵੇਂ ਰੁਕ ਜੂਗੀ? ਜੇ ਕਿਸੇ ਨੂੰ ਏ ਸ਼ਹਿਰ ਚੋਂ ਕੱਢ ਕੇ ਬੀ ਸ਼ਹਿਰ ਚ ਲਾ ਦਿਓ, ਉੱਥੇ ਵੀ ਮਾਈਨਿੰਗ ਕਰਵਾ ਰਹੇ ਨੇ। ਬੀ ਚੋਂ ਕੱਢ ਕੇ ਸੀ ਚ ਲਾ ਦਿਓ, ਉੱਥੇ ਵੀ ਮਾਈਨਿੰਗ ਹੋ ਰਹੀ ਹੈ। ਅਫਸਰ ਬਦਲਣ ਦੇ ਨਾਲ ਮਾਈਨਿੰਗ ਨਹੀਂ ਰੁਕਣੀ ਹੈਗੀ। ਤੁਹਾਡੇ ਨੀਅਤ ਬਦਲਣੀ ਪੈਣੀ ਹੈ, ਤੁਹਾਡੀ ਨੀਤੀ ਬਦਲਣੀ ਪੈਣੀ ਹੈਗੀ ਹੈ। ਹੁਣ ਮੁੱਖ ਮੰਤਰੀ ਦਾ ਕਿਹਾ ਹੋਇਆ ਸ਼ਬਦ, ਹੁਣ ਤਾਂ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਸਾਰੇ ਐਸਐਸਪੀ, ਜਿਸ ਜਿਸ ਏਰੀਆ ਦੇ ਵਿੱਚ ਮਾਈਨਿੰਗ ਹੋ ਰਹੀ ਆ, ਉੱਥੋਂ ਦੇ ਐਸਐਸਪੀ ਨੂੰ ਜ਼ਿੰਮੇਵਾਰੀ ਨਹੀਂ ਦੇਣੀ ਚਾਹੀਦੀ ਹੈਗੀ ਕਿ ਤੂੰ ਯਾਰ ਫਿੱਟ ਨਹੀਂ ਹੈਗਾ, ਤੂੰ ਜੇ ਆਪਣੇ ਏਰੀਆ ਦੇ ਵਿੱਚ ਮਾਈਨਿੰਗ ਨਹੀਂ ਰੁਕਵਾ ਰਿਹਾ ਤੇ ਫਿਰ ਮੈਂ ਇਹੋ ਜਿਹੇ ਐਸਐਸਪੀ ਨੂੰ ਕੀ ਚੱਟਣਾ ਹੈਗਾ। ਬਥੇਰੇ ਹੋਰ ਐਸਐਸਪੀ ਨੇ ਜਿਹੜੇ ਇਮਾਨਦਾਰ ਨੇ, ਜਿਹੜੇ ਕੰਮ ਕਰਨ, ਪਰ ਐਸਐਸਪੀ ਲੱਗ ਕਿਵੇਂ ਰਹੇ ਨੇ ਸਾਰੀ ਦੁਨੀਆ ਨੂੰ ਪਤਾ ਹੈਗਾ। ਹੁਣ ਹਾਈ ਕੋਰਟ ਦੇਖਦੇ ਕਿ ਹਾਈ ਕੋਰਟ ਇਸ ਮਸਲੇ ਦੇ ਵਿੱਚ ਕਾਫੀ ਚੌਕਸ ਆ, ਸਖਤ ਵੀ ਆ, ਕਿਉਂਕਿ ਮਾਈਨਿੰਗ ਕਰਕੇ ਪੰਜਾਬ ਦੇ ਜਿਹੜੇ ਕੁਦਰਤੀ ਸੋਮੇ ਨੇ ਉਹ ਲੁੱਟੇ ਜਾ ਰਹੇ ਨੇ, ਅੱਜ ਤੋਂ ਨਹੀਂ ਕਈ ਸਾਲਾਂ ਤੋਂ। ਹੁਣ ਪਿਛਲਿਆਂ ਦਾ ਤਾਂ ਕਸੂਰ ਕਿੰਨੀ ਕੁ ਵਾਰ ਕੱਢੀ ਜਾਵਾਂਗੇ ਨਾ ਕਿ ਅਕਾਲੀਆਂ ਵੇਲੇ ਮਾਈਨਿੰਗ ਹੁੰਦੀ ਰਹੀ ਜੀ, ਕਾਂਗਰਸੀਆਂ ਵੇਲੇ ਹੁੰਦੀ, ਲੋਕਾਂ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ। ਹੁਣ ਇਹ ਵੀ ਆਪਾਂ ਕਹਿ ਸਕਦੇ ਕਿ ਉਹਨਾਂ ਨੂੰ ਜੇ ਸਜ਼ਾ ਦੇ ਦਿੱਤੀ ਹੈਗੀ ਤੇ ਉਹਨਾਂ ਨੂੰ ਸੱਤਾ ਚੋਂ ਬਾਹਰ ਕੱਢ ਦਿੱਤਾ, ਉਹਨਾਂ ਵਾਸਤੇ ਹੀ ਸਜ਼ਾ। ਪਰ ਜਿੰਨਾ ਤੱਕ ਸਖਤ ਕਾਨੂੰਨ ਮੁਤਾਬਕ ਸਜ਼ਾ ਨਹੀਂ ਨਾ ਮਿਲਦੀ, ਇੱਕ ਤੇ ਆ ਸਿਆਸੀ ਤੌਰ ਤੇ ਸਜ਼ਾ ਮਿਲ ਗਈ, ਕਾਨੂੰਨ ਤੌਰ ਤੇ ਕਿਸੇ ਨੂੰ 5 ਸਾਲ ਦੀ ਸਜ਼ਾ ਹੋਵੇ, 7 ਸਾਲ ਦੀ ਹੋਵੇ, 10 ਸਾਲ ਦੀ ਹੋਵੇ, ਦਰਿਆਵਾਂ ਨੂੰ ਲਿਵਿੰਗ ਦਰਿਆ ਮੰਨਿਆ ਜਾਂਦਾ, ਮਤਲਬ ਉੱਥੇ ਇੱਕ ਬੰਦਾ ਚੱਲਦੇ ਪਾਣੀ ਦੇ ਵਿੱਚ ਥੁੱਕ ਵੀ ਸੁੱਟ ਦੇ ਨਾ, ਉਸ ਤੇ ਵੀ ਮੁਕੱਦਮਾ ਦਰਜ ਹੋ ਜਾਂਦਾ ਹੈਗਾ। ਤੇ ਇੱਥੇ ਤੇ ਦਰਿਆਵਾਂ ਦੇ ਬੰਨੇ ਲਾ ਕੇ ਰੇਤਾ ਕੱਢੀ ਜਾ ਰਹੀ ਹੈ, ਇਸ ਵੀ 302 ਹੋਣੀ ਚਾਹੀਦੀ ਹੈ। ਜੇ ਦਰਿਆਵਾਂ ਨੂੰ ਕਤਲ ਕੀਤੇ ਜਾ ਰਹੇ ਨੇ ਮਾਈਨਿੰਗ ਕਰਨ ਵਾਸਤੇ ਤੇ ਉਸ ਤੇ 302 ਲਾਉਣੀ ਚਾਹੀਦੀ ਹੈ। ਇਹ ਤਾਂ ਮੈਨੂੰ ਲੱਗਦਾ ਐਸਐਸਪੀ ਤੇ ਵੀ ਲਾਉਣੀ ਚਾਹੀਦੀ ਹੈਗੀ ਹੈ। ਇੱਕ ਐਸਐਸਪੀ ਨੂੰ ਅਗਰ ਇਹ ਨਹੀਂ ਪਤਾ ਕਿ ਮੇਰੇ ਇਲਾਕੇ ਦੇ ਵਿੱਚ ਮਾਈਨਿੰਗ ਹੋ ਰਹੀ ਆ, ਇਹਦਾ ਇਹ ਨਹੀਂ ਕਿ ਉਹਨੂੰ ਪਤਾ ਨਹੀਂ ਆ, ਪਤਾ ਕਿ ਉਹਨੂੰ ਹਿੱਸਾ ਆ ਰਿਹਾ ਹੈਗਾ। ਇਹ ਸਾਰਿਆਂ ਦੇ ਅੱਜ ਵੀ ਹਿੱਸਾ ਪੱਤੀ ਬਣੇ ਨੇ। ਉਹ ਸਵਾਲ ਇਹੀ ਆ, ਆਪਾਂ ਮੰਨ ਕੇ ਜਦੇ ਕਿ ਪਿਛਲੇ ਵੇਲੇ ਬੜੇ ਕਾਲੇ ਕਾਰਨਾਮੇ ਹੋਏ ਨੇ, ਅੱਜ ਕਿਉਂ ਕਾਲੇ ਕਾਰਨਾਮੇ ਹੋ ਰਹੇ? ਦੁੱਖ ਇਸ ਗੱਲ ਦਾ ਹੈ।
ਪਿਛਲੇ ਕਾਰਨਾਮਿਆਂ ਨੂੰ ਲੈ ਕੇ ਕਈ ਕਬੱਡੀ ਖਿਡਾਰੀ ਵੀ, ਕਿਉਂਕਿ ਪੰਜਾਬ ਦੀ ਖੇਡ ਕਬੱਡੀ ਹੈ, ਉਹ ਖਿਡਾਰੀ ਵੀ ਜਿਹੜੇ ਆ ਨਾ ਰੇਡ ਪਾਉਣ ਵਾਲੇ ਰੇਡਰ ਨੇ ਜਿਹੜੇ, ਉਹ ਵੀ ਸ਼ਰਮ ਮਹਿਸੂਸ ਕਰਨ ਲੱਗ ਗਏ ਹੋਣੇ ਕਿ ਇਹਨਾਂ ਨੂੰ ਉਦੋਂ ਬੜੀਆਂ ਰੇਡਾਂ ਚੇਤੇ ਆਉਂਦੀਆਂ ਸੀ ਜਦੋਂ ਕਾਂਗਰਸ ਸੱਤਾ ਵਿੱਚ ਸੀ ਤੇ ਰੇਡ ਪਾਉਣ ਜਾਂਦੇ ਸੀ ਉੱਥੇ ਕਿ ਕਿੱਥੇ ਕਿੱਥੇ ਗੈਰ ਕਾਨੂੰਨੀ ਮਾਈਨਿੰਗ ਆ, ਕੈਮਰਿਆਂ ਦੀ ਡਾਰ ਨਾਲ ਲੈ ਕੇ, ਪਰ ਹੁਣ ਉਹ ਰੇਡ ਵੀ ਨਜ਼ਰ ਨਹੀਂ ਆਈ ਕਿਤੇ।
ਇਹ ਨਵੇਂ ਨਵੇਂ ਸਾਰਿਆਂ ਨੇ ਆ ਕੇ ਨਾ ਰੇਡ ਮਾਰੀ ਸੀ, ਕਈਆਂ ਨੇ ਐਸਡੀਐਮ ਦੇ ਦਫ਼ਤਰ, ਕਈਆਂ ਨੇ ਤਹਿਸੀਲਾਂ ਦੇ ਵਿੱਚ, ਕਈਆਂ ਨੇ ਥਾਣਿਆਂ ਦੇ ਵਿੱਚ, ਕਈਆਂ ਨੇ ਦਰਿਆਵਾਂ ਦੇ ਕੰਢੇ। ਉਹ ਦੱਸਾਂ ਸੰਦੀਪ ਕਿਉਂ ਮਾਰੀ ਜਾਂਦੀ ਰੇਡਾਂ? ਵੀ ਭਈ ਪਹਿਲਿਆਂ ਵਾਲਾ ਤੁਹਾਡਾ ਹਿਸਾਬ ਕਿਤਾਬ ਖਤਮ ਹੋ ਗਿਆ, ਹੁਣ ਸਾਡੇ ਨਾਲ ਹਿਸਾਬ ਕਿਤਾਬ ਸ਼ੁਰੂ ਕਰੋ। ਰੇਡਾਂ ਇਸ ਕਰਕੇ ਮਾਰੀਆਂ ਜਾਂਦੀਆਂ ਨੇ।
ਰੇਡਾਂ ਮਾਰਨ ਦੀ ਜ਼ਰੂਰਤ ਨਹੀਂ, ਖੌਫ ਹੋਣਾ ਚਾਹੀਦਾ, ਡਰ ਹੋਣਾ ਚਾਹੀਦਾ। ਪਰ ਇੱਥੇ ਆ ਵੀ ਭਾਈ ਅਸੀਂ ਜੀਂਦੇ ਹੋ, ਸਾਨੂੰ ਵੀ ਕੁਛ ਹੈ, ਸਾਡੇ ਵੀ ਢਿੱਡ ਲੱਗਾ ਹੈਗਾ ਵਾ, ਸਾਡੇ ਵੀ ਖਰਚੇ ਹੋਏ ਨੇ, ਅਸੀਂ ਵੀ ਟਿਕਟਾਂ ਮੁੱਲ ਲਈਆਂ ਨੇ, ਗਾਂਹ ਵੀ ਖਰਚਣੇ ਨੇ, ਸਾਡੇ ਵੀ ਘਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਇਆ ਜਾਈ ਰਹਿੰਦੀ ਹੈਗੀ ਆ, ਸਾਡਾ ਵੀ 20 ਕਿਲੋ ਦੁੱਧ ਲੱਗ ਜਾਂਦਾ ਹੈਗਾ, ਅਸੀਂ ਵੀ ਚਾਰ ਕੋਈ ਕੋਠੀ ਬਣਾਉਣੀ ਆ, ਇੱਕ ਚੰਡੀਗੜ੍ਹ ਬਣਾਉਣੀ ਆ, ਇੱਕ ਫਲੈਟ ਲਾਉਣੇ। ਪਿਛਲਿਆਂ ਨੇ 5-5 ਕਰੋੜ ਦੇ ਫਲੈਟ ਲਏ ਹੈਗੇ ਨੇ, ਕਈਆਂ ਨੇ ਸ਼ਿਮਲੇ ਲਏ ਨੇ, ਕਈਆਂ ਨੇ ਦਿੱਲੀ ਲਏ ਨੇ, ਕਈਆਂ ਨੇ ਬਾਹਰ ਪਾਰਕਿੰਗ ਵਾਸਤੇ ਪੈਸੇ ਪਾਰਕਿੰਗਾਂ ਖਰੀਦੀਆਂ ਹੋਈਆਂ ਨੇ। ਅਸੀਂ ਵੀ ਕਰਨੇ, ਇਸ ਕਰਕੇ ਰੇਡਾਂ ਵੱਜਦੀਆਂ ਆਈਆਂ ਨੇ। ਹੁਣ ਕਿਉਂ ਨਹੀਂ ਰੇਡਾਂ ਵੱਜਦੀਆਂ? ਕਿਉਂਕਿ ਹਿੱਸਾ ਪੱਤੀ ਹੋ ਗਏ ਨੇ। ਥਾਣਿਆਂ ਤੇ ਜਾ ਕੇ ਅੱਧੀ ਅੱਧੀ ਰਾਤ ਛਾਪੇ ਮਾਰੇ ਜਾਂਦੇ, ਤਹਿਸੀਲਾਂ ਦੇ ਵਿੱਚ ਛਾਪੇ ਮਾਰੀ ਜਾ ਰਹੇ, ਐਸਡੀਐਮ ਦੇ ਦਫ਼ਤਰ ਮਾਰੇ ਜਾਂਦੇ ਸੀ, ਮਾਈਨਿੰਗ ਦੇ ਮਾਰੇ ਜਾਂਦੇ। ਕਿਉਂ? ਉੱਥੋਂ ਪੈਸਾ ਨਿਕਲਦਾ ਹੈਗਾ ਤੇ ਇਸ ਕਰਕੇ ਉਹ ਛਾਪੇ ਹੁਣ ਤੇ ਨਹੀਂ ਵੱਜਦੇ ਹੈਗੇ। ਹੁਣ ਛਾਪੇ ਕੌਣ ਮਾਰੇ? ਹੁਣ ਸੀਐਮ ਸਾਹਿਬ ਮਾਰੇ ਹੈਗੇ ਨੇ ਵੀ ਲੋਕਾਂ ਦੀਆਂ ਦਰ ਜਿਹੜੀਆਂ ਇਹ ਸੀਐਮ ਸਾਹਿਬ ਦੇ ਛਾਪੇ ਨੇ। ਪਹਿਲਾਂ ਤੇ ਐਮਐਲਏ ਮਾਰਦੇ ਸੀ। ਐਮਐਲਏ ਕਿਉਂ ਮਾਰਦੇ ਸੀ? ਸਾਰਿਆਂ ਨੂੰ ਪਤਾ ਸੀ। ਹੁਣ ਉਹਨਾਂ ਦੀਆਂ ਕੁੱਖਾਂ ਨਿਕਲ ਗਈਆਂ, ਢਿੱਡ ਨਿਕਲੇ, ਬੰਦ ਬਣ ਗਏ ਸਾਰੇ, ਉਹ ਕਿ ਬਰਾਲਰ ਮੁਰਗੇ ਬਣ ਗਏ ਹੈਗੇ ਨੇ। ਵੇਖਿਆ ਕਿਵੇਂ ਗੋਗੜਾਂ ਨਿਕਲੀਆਂ ਹੈਗੀਆਂ ਨੇ? ਪਹਿਲਾਂ ਕਿਵੇਂ ਦੇ ਚਿਹਰੇ, ਹੁਣ ਕਿਵੇਂ? ਹੁਣ ਤੇ ਮੁੱਛਾਂ ਸਾਰਿਆਂ ਦੀਆਂ ਤਾਂਹ ਨੂੰ ਆ, ਹੈਂ, ਰੰਗ ਚੋ ਚੋ ਕੇ ਪੈ ਰਿਹਾ ਹੈਗਾ, ਕਿਉਂਕਿ ਪੈਸਾ ਆ ਰਿਹਾ ਹੈਗਾ, ਗੱਡੀਆਂ ਆ ਰਹੀਆਂ ਨਵੀਆਂ। ਜਾਖੜ ਸਾਹਿਬ ਦੀ ਸਟੇਟਮੈਂਟ ਦਾ aam aadmi party ਨੇ ਕੋਈ ਕਿੰਤੂ ਪਰੰਤੂ ਕੀਤਾ ਨਹੀਂ ਕਿ ਰੋਲੈਕਸ ਦੀਆਂ ਘੜੀਆਂ ਜਿਹਦੀ ਕੀਮਤ 5 ਲੱਖ ਤੋਂ ਲੈ ਕੇ 28 ਲੱਖ ਤੱਕ ਹੈ, ਥੱਲੇ 40,000 ਦੇ ਬੂਟ ਹੈ, 51 ਲੱਖ ਦੀ ਗੱਡੀ ਹੈ, ਕਿਸੇ ਨੇ ਕਿਹਾ ਕਿ ਮੇਰੇ ਕੋਲ ਨਹੀਂ ਹੈਗੇ? ਉਹ ਹੁਣ ਕਈਆਂ ਨੇ ਲਾਹ ਕੇ ਰੱਖ ਲਿਆ। ਪਿੱਛੇ ਮੈਨੂੰ ਵੀ ਐਮਐਲਏ ਮਿਲੇ, ਮੈਂ ਕਿਹਾ ਯਾਰ ਦਿਖਾਈ ਗੁੱਟ, ਕਹਿੰਦਾ ਭਰਾਵਾ ਮੇਰੇ ਕੋਲ ਤਾਂ ਹੈ ਨਹੀਂ ਇਹ ਘੜੀ। ਹੁਣ ਸਵਾਲ ਇਹ ਹੈ ਕਿ ਇਹ ਪੈਸਾ ਕਿੱਥੋਂ ਆਇਆ? ਉਹ ਸਾਰੇ ਆ, ਉਹ ਰੇਡਾਂ ਮਾਰੀਆਂ ਸੀ, ਉਹ ਪੈਸਾ ਤਾਂ ਆਇਆ ਹੈਗਾ। ਹੁਣ ਤਾਂ ਦੇਖੋ ਜਦੋਂ 5 ਸਾਲ ਬਾਅਦ ਜਦੋਂ ਸੱਤਾ ਬਦਲੀ ਜਾਂ ਜਿਹੜੇ ਜਿੱਤ ਗਏ ਜਾਂ ਹਾਰ ਗਏ, ਕੀ ਪਤਾ ਰਿਪੀਟ ਕਰ ਦੇਣ ਜਿਹੜੇ ਇਹਨਾਂ ਚੋਂ ਕਈ ਟਿਕਟ ਕੱਟੀ ਜਾਣੀ ਹੈ। ਤੁਸੀਂ 5 ਸਾਲ 27 ਚ ਜਾ ਕੇ ਸਾਰਿਆਂ ਦੇ ਘਰ ਦੇਖਿਓ, ਇਵੇਂ ਲੱਗਣਾ ਹੈਗਾ ਜਿਵੇਂ ਮਹਿਲ ਪਾ ਲਏ ਹੈਗੇ ਨੇ। ਉਹ ਕਿੱਥੋਂ ਆਇਆ ਪੈਸਾ? ਕਿਤੇ ਇਹ ਤਾਂ ਨਹੀਂ ਹੈ ਕਿ ਘਰ ਦਰਖਤ ਲੱਗੇ ਹੈਗੇ ਨੇ ਜਾਂ ਬਜ਼ੁਰਗਾਂ ਨੇ ਪਿੱਛੇ ਕੋਈ ਖਜ਼ਾਨਾ ਦੱਬਿਆ ਸੀ ਤੇ 5 ਸਾਲ ਬਾਅਦ ਕੱਢ ਲਿਆ ਹੈਗਾ। ਇਹ ਸਾਰੇ ਪੈਸੇ ਆ, ਕਈਆਂ ਦੀਆਂ ਗੱਡੀਆਂ ਦੀਆਂ ਕਿਸ਼ਤਾਂ ਮੁੰਸ਼ੀ ਭਰਦੇ ਹੈਗੇ ਨੇ। ਇਹ ਸਾਰੇ ਨੇ ਕਰਕੇ ਨੇ ਉਹ ਤੇ ਕਮਾਉਣਾ ਸ਼ੁਰੂ ਕਰ ਦਿੱਤਾ। ਇਸ ਕਰਕੇ ਜਿਹੜਾ ਮਾਈਨਿੰਗ ਵਾਲਾ ਮਸਲਾ, ਸਵਾਲ ਇਹ ਆ ਕਿ ਘੱਟੋ ਘੱਟ ਸੀਐਮ ਸਾਹਿਬ ਤੇ ਲੋਕਾਂ ਨੂੰ ਬਹੁਤ ਜ਼ਿਆਦਾ ਭਰੋਸਾ ਹੈਗਾ। ਸੀਐਮ ਸਾਹਿਬ ਨੂੰ ਚਾਹੀਦਾ ਕਿ ਜਿਹੜੇ ਤੁਹਾਡੇ ਆ 4-5 ਬੰਦੇ ਜਿਨ੍ਹਾਂ ਤੇ ਨਾਮ ਨੂਮ ਲੱਗਦੇ ਹੈਗੇ, ਇਹਨਾਂ ਦੀ ਖਿਚਾਈ ਕਰੋਗੇ, ਉਹਦੇ ਕਰਕੇ ਤੁਹਾਡੀ ਸਰਕਾਰ ਬਦਨਾਮ ਹੋ ਰਹੀ ਹੈ, ਤੁਸੀਂ ਬਦਨਾਮ ਹੋ ਰਹੇ ਹੋ, ਕਿਉਂਕਿ ਵਿਰੋਧੀ ਤੁਹਾਡੇ ਤੇ ਉਂਗਲਾਂ ਚੁੱਕਦੇ ਹੈਗੇ ਨੇ। ਤੇ ਇਸ ਕਰਕੇ ਤੁਹਾਨੂੰ ਬੜੇ ਸਖਤ ਨੋਟਿਸ ਲੈਣਾ ਚਾਹੀਦਾ ਹੈਗਾ। ਪਰ ਸਵਾਲ ਹੈ ਕਿ ਹੁਣ ਸੀਐਮ ਕਰੇ ਕੀ? 92 ਜਾਣੇ ਹੈਗੇ ਨੇ, ਅੱਧੇ ਕੀ ਸੀਐਮ ਸਾਹਿਬ ਨੂੰ ਰਿਪੋਰਟ ਦਿੰਦੇ ਨੇ ਤੇ ਅੱਧਿਆਂ ਤੋਂ ਜ਼ਿਆਦਾ ਦਿੱਲੀ ਵਾਲਿਆਂ ਨੂੰ ਰਿਪੋਰਟ ਦਿੰਦੇ ਨੇ। ਉਹ ਦਿੱਲੀ ਵਾਲਿਆਂ ਦੇ ਕਰਕੇ ਜ਼ਿਆਦਾ ਚਾਂਭਲੇ ਹੈਗੇ ਨੇ। ਜਿਹੜੇ ਦਿੱਲੀ ਵਾਲਿਆਂ ਦੇ ਕਰਕੇ ਚਾਂਭਲੇ ਹੈਗੇ ਨੇ, ਉਹ ਸੀਐਮ ਸਾਹਿਬ ਨੂੰ ਨਹੀਂ ਕੁਝ ਜਾਣਦੇ, ਉਹ ਦਿੱਲੀ ਰਿਪੋਰਟਾਂ ਭਰਦੇ ਨੇ, ਉਹ ਜਾ ਕੇ ਦਿੱਲੀ ਸ਼ਿਕਾਇਤਾਂ ਕਰਦੇ ਹੈਗੇ ਨੇ। ਆਹ ਰੌਲਾ ਹੈਗਾ ਨਾ। ਨਹੀਂ ਤੇ ਸਵਾਲ ਹੈ ਕਿ ਅਗਰ ਮਾਈਨਿੰਗ ਹੋਈ ਹੋਵੇ, ਮੁੱਖ ਮੰਤਰੀ ਨੇ ਕਿਹਾ ਹੋਵੇ ਕਿ 5 ਵਜੇ ਤੋਂ ਬਾਅਦ ਸੂਰਜ ਛਿਪਦਿਆਂ ਜੇ ਰੋਡ ਤੇ ਕੋਈ ਗੱਡੀ ਚੱਲਦੀ ਹੈਗੀ ਹੈ, ਇਹ ਤਾਂ ਮੀਨ ਗੈਰ ਕਾਨੂੰਨੀ ਹੈ। ਤੇ ਆਹ ਰੋਪੜ ਦੇਖ ਲਓ, ਪਠਾਨਕੋਟ ਦੇਖ ਲਓ, ਜਿੱਥੇ ਜਿੱਥੇ ਮਾਈਨਿੰਗ ਹੋ ਰਹੀ ਹੈ, ਧੜੱਲੇ ਦੇ ਨਾਲ ਮਾਈਨਿੰਗ ਹੋ ਰਹੀ ਹੈ। ਇਹਦਾ ਮਤਲਬ ਆ ਕਿ ਸੀਐਮ ਸਾਹਿਬ ਦੇ ਜਿਹੜੇ ਹੁਕਮ ਆ ਉਹ ਗਰਾਊਂਡ ਲੈਵਲ ਤੇ ਦਿਲੋਂ ਲਾਗੂ ਨਹੀਂ ਕੀਤੇ ਕਿਸੇ ਨੇ।
ਦੇਖਦੇ ਹਾਂ ਹੁਣ ਕੋਰਟ ਕਮਿਸ਼ਨਰ ਜਿਹੜੇ ਥਾਪੇ ਗਏ ਨੇ, ਲਾਏ ਗਏ ਨੇ ਕੋਰਟ ਦੇ ਵੱਲੋਂ ਹੀ, ਤੇ ਉਹ ਦੇਖਦੇ ਹਾਂ ਕਿੰਨੇ ਕੁ ਨਤੀਜੇ ਆਉਂਦੇ, ਰਿਜ਼ਲਟ ਆਉਂਦੇ ਆ। ਇੱਕ ਅਗਲਾ ਮਸਲਾ ਵੀ ਸਿਆਸੀ ਆ, ਉਹ ਆ shrimoni akali dal ਦੇ ਨਾਲ ਜੁੜਿਆ। shrimoni akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮਾਘੀ ਮੇਲੇ ਦੀ ਸਟੇਜ ਤੋਂ ਸਿਆਸੀ ਕਾਨਫਰੰਸ ਕਰਦਿਆਂ ਹੋਇਆਂ ਲੋਕਾਂ ਨੂੰ ਮੁੜ ਅਪੀਲ ਕਰਦੇ ਆ ਕਿ ਆਓ ਸਾਡੀ ਯਾਤਰਾ 'ਚ ਸਾਥ ਦਿਓ, ਪੰਜਾਬ ਬਚਾਉਣਾ ਹੈ। ਨਾਲ ਕਹਿੰਦੇ ਕਿ ਜਿਹੜੇ ਸਾਡੇ ਨਾਲੋਂ ਵਿਛੜ ਗਏ ਜਿਹੜੇ ਲੀਡਰ ਨੇ ਜਾਂ ਛੱਡ ਗਏ ਜਾਂ ਗੁੱਸਾ ਕਰ ਗਏ, ਕਿਵੇਂ ਵੀ ਚਲੇ ਗਏ shrimoni akali dal 'ਚੋਂ, ਉਹਨਾਂ ਨੂੰ ਵਾਪਸ ਪਰਤਣ ਦੀ ਫੇਰ ਅਪੀਲ ਕਰ ਦਿੱਤੀ ਹੈ। ਤੇ ਨਾਲ ਹੀ ਆਪ ਤੇ ਕਾਂਗਰਸ ਦੇ ਗੱਠਜੋੜ ਤੇ ਵੀ ਵੱਡੇ ਸਵਾਲ ਕੀਤੇ ਆ ਕਿ ਇਹ ਗੱਠਜੋੜ ਨਾ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਇਹ ਨਹੀਂ ਡੋਬ ਦੇਣਾ, ਤਬਾਹ ਕਰ ਦੇਣਾ।
ਦੇਖੋ, ਜਿਹੜੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਅੱਜ ਅਪੀਲ ਕੀਤੀ ਹੈ, ਉਸ ਅਪੀਲ ਦੇ ਨਾਲ ਕਈਆਂ ਕਿੰਨਿਆਂ ਕੁ ਦਾ ਦਿਲ ਪਿਘਲਦਾ ਹੈਗਾ। ਕਿ ਸੁਖਬੀਰ ਸਿੰਘ ਬਾਦਲ ਦੀ ਅਪੀਲ ਦੇ ਨਾਲ ਬੀਬੀ ਜਗੀਰ ਕੌਰ ਦਾ ਦਿਲ ਪਿਘਲ ਜੂਗਾ, ਜਾਂ ਉਹਨਾਂ ਦੀ ਅਪੀਲ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਸਾਹਿਬ ਦਾ, ਜਾਂ ਪਰਮਿੰਦਰ ਸਿੰਘ ਢੀਂਡਸਾ ਦਾ, ਜਾਂ ਮਨਜਿੰਦਰ ਸਿੰਘ ਸਿਰਸਾ ਦਾ, ਜਾਂ ਅਟਵਾਲ ਪਿਓ ਪੁੱਤ ਜੋੜੀ ਦਾ, ਜਾਂ ਉਹ ਅਜਨਾਲਾ ਪਰਿਵਾਰ ਦਾ, ਜਿਹੜੇ ਵੀ ਅਕਾਲੀ ਦਲ ਨੂੰ ਛੱਡ ਕੇ, ਕੀ ਉਹਨਾਂ ਦਾ ਦਿਲ ਪਿਘਲੂਗਾ? ਇਹ ਸਭ ਤੋਂ ਵੱਡਾ ਸਵਾਲ ਆ ਹੁਣ, ਕਿਉਂਕਿ ਅਕਾਲੀ ਦਲ ਨੂੰ ਲੱਗਦਾ ਸੁਖਬੀਰ ਸਿੰਘ ਬਾਦਲ ਕਿ ਸਾਨੂੰ ਇਕੱਠਾ ਹੋਣਾ ਪਊ, ਪੰਥ ਨੂੰ ਇਕੱਠਾ ਹੋਣਾ ਪਊਗਾ। ਹੁਣ ਸਵਾਲ ਆ, ਪੰਥ ਇਕੱਠਾ ਹੈਗਾ, ਇਕੱਠੇ ਕਰਨ ਵਾਲੇ ਨਹੀਂ ਇਕੱਠੇ ਹੈਗੇ, ਉਹ ਸਵਾਲ ਆ। ਹੁਣ ਇਸ ਮਸਲੇ ਦੇ ਵਿੱਚ ਅੱਜ ਉਹਨਾਂ ਨੇ ਜਿਹੜੀ ਅਪੀਲ ਕੀਤੀ ਹੈ, ਕਿਉਂਕਿ ਸਿਰ ਤੇ ਲੋਕ ਸਭਾ ਚੋਣਾਂ ਆ ਗਈਆਂ ਨੇ, ਉਹਨੂੰ ਲੱਗਦਾ ਕਿ ਜੇ ਗੱਠਜੋੜ ਹੋ ਜਾਂਦਾ aam aadmi party ਔਰ ਕਾਂਗਰਸ ਪਾਰਟੀ ਦਾ, ਸਾਡਾ ਗ੍ਰਾਫ ਹੋਰ ਥੱਲੇ ਜਾਊਗਾ। ਹੁਣ ਇਹ ਸਭ ਤੋਂ ਵੱਡੀ ਚਿੰਤਾ ਦੀ ਗੱਲ ਹੈ। ਦੂਜੇ ਪਾਸੇ ਕਾਂਗਰਸ ਪਾਰਟੀ, ਉਹ ਕਹਿੰਦੀ bharat nyay yatra ਸ਼ੁਰੂ ਕਰਨੀ ਹੈਗੀ ਹੈ ਕਿ ਦੇਸ਼ ਨੂੰ ਨਿਆਂ ਦਿਵਾਉਣਾ ਹੈਗਾ ਬੀਜੇਪੀ ਸਰਕਾਰ ਤੋਂ। ਸੁਖਬੀਰ ਸਿੰਘ ਬਾਦਲ ਕਹਿੰਦੇ ਅਸੀਂ ਪੰਜਾਬ ਨੂੰ ਬਚਾਉਣਾ ਹੈਗਾ, bhagwant mann ਤੋਂ ਬਚਾਉਣਾ ਹੈਗਾ। ਲੋਕਾਂ ਨੇ ਤੁਹਾਡੇ ਤੋਂ ਤੇ ਕਾਂਗਰਸ ਤੋਂ ਬਚਾਉਣ ਦੀ ਖਾਤਰ ਝਾੜੂ ਵਾਲਿਆਂ ਨੂੰ ਲੈ ਕੇ ਆਏ ਸੀ। ਹੁਣ ਤੁਸੀਂ ਕਹਿੰਦੇ ਝਾੜੂ ਵਾਲਿਆਂ ਤੋਂ ਪੰਜਾਬ ਬਚਾਉਣਾ ਹੈਗਾ। ਪੰਜਾਬ 5 ਸਾਲ ਬਾਅਦ ਬਚਾਉਂਦੇ ਰਹਿਣਗੇ। ਅਕਾਲੀਆਂ ਤੋਂ ਬਚਾਏ ਤੇ ਕਾਂਗਰਸੀ ਲੈ ਆਂਦੇ, ਕਾਂਗਰਸੀਆਂ ਤੋਂ ਬਚਾਏ ਝਾੜੂ ਵਾਲੇ ਲੈ ਗਏ, ਝਾੜੂ ਵਾਲਿਆਂ ਤੋਂ ਬਚਾ ਕੇ ਕੀ ਕੱਲ੍ਹ ਨੂੰ ਕਿਹਨੂੰ ਲੈ ਕੇ ਆਈਏ ਪੰਜਾਬ ਦੀ ਜਨਤਾ, ਕਿਹੜਾ ਅੱਗੇ ਕਿਹਨੂੰ ਲੈ ਕੇ ਆਈਏ? ਕੁਛ ਦਿਖ ਨਹੀਂ ਰਿਹਾ ਪੰਜਾਬ ਦੀ ਜਨਤਾ ਨੂੰ। ਪੰਜਾਬ ਨੂੰ ਬਚਾਉਣ ਦੀ ਵਾਕਈ ਲੋੜ ਹੈਗੀ ਹੈ, ਪਰ ਸਵਾਲ ਇਹ ਹੈ ਕਿ ਪੰਜਾਬ ਦੇ ਵੱਲ ਧਿਆਨ ਕਿਉਂ ਨਹੀਂ ਦਿੰਦਾ? ਜਿਹੜਾ ਇੱਕ ਵਾਰ ਸੱਤਾ ਤੇ ਆ ਜਾਂਦਾ ਹੈਗਾ ਨਾ, ਉਹ ਨਵੇਂ ਨਵੇਂ ਟੋਟਕੇ ਛੱਡ ਦਿੰਦਾ ਹੈਗਾ, ਕੋਈ ਗਰਾਊਂਡ ਤੇ ਲੈਵਲ ਕੰਮ ਕਰਕੇ ਰਾਜੀ ਨਹੀਂ ਹੈਗਾ। ਪੰਜਾਬ ਦੇ ਕਿਸੇ ਨੇ ਸੋਚਿਆ ਨਹੀਂ ਹੈਗਾ ਕਿ ਪੰਜਾਬ ਨੂੰ ਇੰਨਾ ਡਾਊਨ ਚੱਲ ਗਿਆ ਹੈਗਾ, ਇੰਨਾ ਅਮੀਰ ਵਿਰਸਾ ਸੀ, ਇੰਨਾ ਅਮੀਰ ਸੂਬਾ ਸੀ, ਉਹ ਕਿੱਥੇ ਗਿਆ? ਪੰਜਾਬ ਦਾ ਕਿਸਾਨ ਜਿਹਨੇ ਸਾਰੇ ਦੇਸ਼ ਦਾ ਢਿੱਡ ਭਰਿਆ ਹੋਵੇ, ਉਹ ਕਿਉਂ ਖੁਦਕੁਸ਼ੀਆਂ ਕਰੇ? ਪੰਜਾਬ ਦਾ ਜਵਾਨ ਕਿਉਂ ਭਟਕਿਆ ਹੋਇਆ ਵਾ? ਪੰਜਾਬ ਦੀ ਜਿਹੜੀ ਇੰਡਸਟਰੀ ਉਹ ਬਾਹਰ ਕਿਉਂ ਜਾ ਰਹੀ ਹੈਗੀ ਹੈ? ਇਹ ਸਾਰੀਆਂ ਚੀਜ਼ਾਂ ਕੋਈ ਫਿਕਰ ਕਰ ਹੀ ਨਹੀਂ ਹੈਗਾ। ਪੰਜਾਬ ਕਿਉਂ ਫਿਕਰ ਇਹਨਾਂ ਪਾਰਟੀਆਂ ਦਾ ਕਰਨਾ ਹੈਗਾ? ਕਿਉਂਕਿ ਤੁਸੀਂ ਪੰਜਾਬ ਦਾ ਫਿਕਰ ਨਹੀਂ ਕਰਦੇ। ਜਦੋਂ ਸਾਰੀਆਂ ਪਾਰਟੀਆਂ ਸੱਤਾ ਚੋਂ ਬਾਹਰ ਹੋ ਜਾਂਦੀਆਂ, ਉਹਨੂੰ ਲੱਗਦਾ ਕਿ ਨਹੀਂ, ਪੰਜਾਬ ਦੇ ਅਸਲੀ ਪੁੱਤ ਤੇ ਅਸੀਂ ਆ। ਤੇ ਜਦੋਂ ਤੁਸੀਂ ਖੁਦ ਸਰਕਾਰ ਦੇ ਵਿੱਚ ਹੁੰਦੇ ਨੇ, ਉਦੋਂ ਤੁਸੀਂ ਪੰਜਾਬ ਦੀਆਂ ਮੰਗਾਂ ਕਰਨ ਵਾਲੇ ਲੋਕ, ਉਹਨਾਂ ਨੂੰ ਤੁਸੀਂ ਕਹਿੰਦੇ ਕਿ ਨਹੀਂ ਇਹ ਬੇਗਾਨੇ, ਤੁਸੀਂ ਉਹਨਾਂ ਨੂੰ ਪੁੱਤ ਨਹੀਂ ਸਮਝਦੇ ਹੈਗੇ।
ਹੁਣ ਅਕਾਲੀ ਦਲ ਖਾਸ ਕਰਕੇ ਫਿਕਰਮੰਦ ਇਹੀ ਹੈ ਕਿ ਜੇ ਸਾਡਾ ਇਹ ਲੋਕ ਸਭਾ 2024 ਦੇ ਵਿੱਚ ਸਾਡਾ ਨਾ ਕੋਈ ਸੀਟਾਂ ਆਈਆਂ, ਸਾਡੇ ਨਾ ਕੋਈ ਹੱਥ ਪੈਰ ਮਾਰਨੇ ਜਿਹੜੇ ਅਸੀਂ ਜੇ ਕਾਮਯਾਬ ਹੋਏ ਤਾਂ ਅਸੀਂ ਕਿੱਥੇ ਟਿਕੇ ਰਵਾਂਗੇ। ਹੁਣ ਦੂਜੀ ਸਵਾਲ ਇਹ ਹੈ ਕਿ ਲੋਕ ਕੀ ਆ ਜਿਹੜਾ ਹੁਣ ਇਹਨਾਂ ਸ਼ੁਰੂ ਕਰਨੀ ਆ ਪੰਜਾਬ ਬਚਾਓ ਯਾਤਰਾ, ਲੋਕਾਂ ਨੂੰ ਅਪੀਲ ਕੀਤੀ ਆ ਸੁਖਬੀਰ ਸਿੰਘ ਬਾਦਲ ਹੋਣਾਂ ਨੇ, ਉਸ ਅਪੀਲ ਦੇ ਨਾਲ ਲੋਕ ਕਿੰਨੇ ਜੁੜਦੇ ਨੇ ਕਿ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਆ ਉਹ ਕਿੰਨਾ ਜੁੜਦਾ। ਹਾਲਾਂਕਿ ਜਦੋਂ ਆ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਜਿਹੜਾ ਰਿਜ਼ਲਟ ਆਏ, ਜੇ ਉੱਤੇ ਝਾਤੀ ਮਾਰੀਏ 58 ਕੁ ਦੇ ਕਰੀਬ ਅਜਿਹੀਆਂ ਸੀਟਾਂ ਨੇ ਜਿੱਥੇ ਅਕਾਲੀ ਦਲ ਦੂਜੇ ਨੰਬਰ ਤੇ ਨੇ, ਪਰ ਉੱਥੇ ਡਿਫਰੈਂਸ ਬਹੁਤ ਜ਼ਿਆਦਾ ਹੈਗਾ। ਜ਼ਰੂਰ ਹੈ 58 ਕੁ ਸੀਟਾਂ ਤੇ ਦੂਜੇ ਨੰਬਰ ਤੇ, ਪਰ ਡਿਫਰੈਂਸ ਬਹੁਤ ਜ਼ਿਆਦਾ ਹੈਗਾ। ਇਹਦਾ ਮਤਲਬ ਹੈ ਕਿ ਕੀ ਉਹ ਡਿਫਰੈਂਸ ਘਟਿਆ ਹੈਗਾ? ਇਹ ਹੁਣ 2024 ਦੀਆਂ ਚੋਣਾਂ 'ਚ ਪਤਾ ਲੱਗੂਗਾ ਕਿ ਅਕਾਲੀ ਦਲ ਕਿਸ ਆਵਾਜ਼ ਦੇ ਨਾਲ, ਕਿਸ ਸੋਚ ਦੇ ਨਾਲ ਲੈ ਕੇ ਚੱਲਦਾ ਲੋਕਾਂ ਦੇ ਵਿੱਚ। ਕਿਉਂਕਿ ਇੱਕ ਤੇ ਹੈ ਕਿ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਦੀ ਗੱਲ ਉਠਾਉਂਦਾ ਰਿਹਾ ਕਿਸੇ ਵੇਲੇ, ਪਰ ਹੌਲੀ ਹੌਲੀ ਉਹ ਮੁੱਦੇ ਭੁਲਾਉਂਦਾ ਰਿਹਾ ਹੈਗਾ। ਔਰ ਖੇਤਰੀ ਪਾਰਟੀਆਂ ਦਾ ਦੇਸ਼ ਦੇ ਅੰਦਰ ਜੀਵਤ ਹੋਣਾ ਆਪਣੇ ਆਪ 'ਚ ਹੀ ਇੱਕ ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਬੜਾ ਜ਼ਰੂਰੀ ਹੈਗਾ, ਕਿਉਂਕਿ ਫੈਡਰਲ ਢਾਂਚੇ ਦੀਆਂ ਇਹੀ ਪਾਰਟੀਆਂ ਕਰਨ ਵਾਲੀਆਂ ਗੱਲਾਂ ਹੈਗੀਆਂ ਕਿ ਪੰਜਾਬ 'ਚ ਅਕਾਲੀ ਦਲ ਖਤਮ ਹੋ ਗਿਆ, ਹਰਿਆਣੇ ਦੇ ਵਿੱਚ ਇੰਡੀਅਨ ਨੈਸ਼ਨਲ ਲੋਕ ਦਲ ਖਤਮ ਹੋ ਗਿਆ, ਜੰਮੂ ਕਸ਼ਮੀਰ 'ਚ PDP national conference ਖਤਮ ਹੋ ਗਈ, ਯੂਪੀ ਦੇ ਵਿੱਚ ਸਮਾਜਵਾਦੀ ਪਾਰਟੀ ਖਤਮ ਹੋ ਗਈ, ਉੱਧਰ ਹੀ ਉੱਤਰੀ ਸਾਊਥ ਦੇ ਵਿੱਚ ਹਜੇ ਪਾਰਟੀਆਂ ਟਿਕੀਆਂ ਹੋਈਆਂ ਨੇ। ਜਿਹੜਾ ਨਾਰਥ ਵਾਲਾ ਖਿੱਤਾ ਹੈਗਾ ਉੱਥੇ ਖੇਤਰੀ ਪਾਰਟੀਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਸ ਕਰਕੇ ਇਹ ਖਾਸ ਕਰਕੇ ਇਹ ਪਾਰਟੀਆਂ ਦਾ ਆਪਣੇ ਆਪ 'ਚ ਮਜ਼ਬੂਤ ਹੋਣਾ ਇਹ ਬੜਾ ਜ਼ਰੂਰੀ ਹੈ, ਕਿਉਂਕਿ ਇਹ ਪਾਰਟੀਆਂ, ਖੇਤਰੀ ਪਾਰਟੀਆਂ ਮਜ਼ਬੂਤ ਹੋਣਗੀਆਂ ਤੇ ਸੈਂਟਰ ਦੇ ਵਿੱਚ ਚਾਹੇ ਫਿਰ ਕਾਂਗਰਸ ਰਾਜ ਕਰੇ ਜਾਂ ਫਿਰ ਬੀਜੇਪੀ ਰਾਜ ਕਰੇ, ਉਹਨਾਂ ਦਾ ਦਿਮਾਗ ਸੈੱਟ ਰਹੂਗਾ। ਜਦੋਂ ਖੇਤਰੀ ਪਾਰਟੀਆਂ ਕਮਜ਼ੋਰ ਸੀ ਤੇ ਇੰਦਰਾ ਗਾਂਧੀ ਮਜ਼ਬੂਤ ਸੀ, ਜਦੋਂ ਖੇਤਰੀ ਪਾਰਟੀਆਂ ਕਮਜ਼ੋਰ ਨੇ ਤੇ ਮੋਦੀ ਮਜ਼ਬੂਤ ਹੈ। ਜਦੋਂ ਸੈਂਟਰ ਪਾਰਟੀ ਜਿਹੜੀ ਸੈਂਟਰਕ ਪਾਰਟੀ ਮਜ਼ਬੂਤ ਹੋ ਜਾਏ, ਉਦੋਂ ਦੇਸ਼ ਦੀ ਵਾਕਈ ਜਿਹੜੀ ਡੈਮੋਕ੍ਰੈਟਿਕ ਤਰੀਕੇ ਦੇ ਤੌਰ ਤੇ ਦੇਖੀ ਜਾਵੇ ਜਾਂ ਕਦਰਾਂ ਕੀਮਤਾਂ ਦੇ ਧਿਆਨ ਵਿੱਚ ਰੱਖਦੇ ਹੋਏ ਜਾਂ ਯੂਨਿਟੀ ਦੇ ਤੌਰ ਤੇ ਵੇਖੇ ਜਾਂ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਲਾ ਜਿਹੜਾ ਇੱਕ ਕਨਸੈਪਟ ਆ ਦੇਸ਼ ਦੇ ਸੰਵਿਧਾਨਕ ਢਾਂਚੇ ਦੇ ਦਾਇਰੇ ਵਿੱਚ, ਉਹ ਫਿਰ ਖਤਰੇ 'ਚ ਆ ਜਾਂਦਾ ਹੈ। ਇਸ ਕਰਕੇ ਖੇਤਰੀ ਪਾਰਟੀਆਂ ਦਾ ਮਜ਼ਬੂਤ ਹੋਣਾ ਬੜਾ ਜ਼ਰੂਰੀ, ਉਹ ਚਾਹੇ shrimoni akali dal ਮਜ਼ਬੂਤ ਹੋਵੇ ਚਾਹੇ ਇਨੈਲੋ ਮਜ਼ਬੂਤ ਹੋਵੇ। ਮਤਲਬ ਪ੍ਰੋਬਲਮ ਖੇਤਰੀ ਪਾਰਟੀਆਂ ਇਸ ਕਰਕੇ ਮਰੀਆਂ ਹੈਗੀਆਂ ਕਿ ਇਹਨਾਂ ਨੇ ਪਰਿਵਾਰਵਾਦ ਨੂੰ ਅੱਗੇ ਰੱਖਿਆ। ਮਤਲਬ ਇੱਥੇ ਸੁਖਬੀਰ ਬਾਦਲ ਆ ਗਏ, ਪ੍ਰਕਾਸ਼ ਸਿੰਘ ਬਾਦਲ ਸਾਹਿਬ, ਫਿਰ ਗਾਂਧੀ ਉਹਨਾਂ ਦੇ ਮੁੰਡੇ, ਜਿੰਨੇ ਵੀ ਅਕਾਲੀ ਦਲ ਲੀਡਰ, ਉੱਥੇ ਫਾਰੂਕ ਅਬਦੁੱਲੇ ਦੇ ਫਾਦਰ ਤੋਂ ਪਹਿਲਾਂ ਉਹਦਾ ਪਿਓ ਸੀ, ਫਿਰ ਫਾਰੂਕ ਅਬਦੁੱਲਾ ਤੋਂ ਬਾਅਦ ਅਮਰ ਅਬਦੁੱਲਾ ਆ ਗਿਆ, ਮੁਫਤੀ ਆ ਗਈ ਵੀ ਹੈ ਨਾ, ਫਿਰ ਮਹਿਬੂਬਾ ਮੁਫਤੀ ਆ ਗਈ, ਫਿਰ ਇੱਧਰ ਦੇਵੀ ਲਾਲ ਆ ਗਿਆ, ਚੌਟਾਲਾ ਆ ਗਿਆ, ਅਭੇ ਚੌਟਾਲਾ, ਅਜੇ ਚੌਟਾਲਾ, ਦੁਸ਼ਯੰਤ ਚੌਟਾਲਾ, ਦਿਗਵਿਜੇ ਚੌਟਾਲਾ, ਉਧਰ ਮੁਲਾਇਮ ਯਾਦਵ, ਅਖਿਲੇਸ਼ ਯਾਦਵ। ਪ੍ਰੋਬਲਮ ਇੱਥੇ ਆਉਂਦੀ ਰਹੀ ਹੈ, ਤਾਂ ਕਰਕੇ ਜਿਹੜੀਆਂ ਖੇਤਰੀ ਪਾਰਟੀਆਂ ਦਾ ਜਿਹੜਾ ਨੁਕਸਾਨ ਹੋਇਆ।
ਜੀ, ਇੱਕ ਤੀਜਾ ਮਸਲਾ ਹੈ ਪੰਜਾਬ ਦੀ ਨਹੀਂ ਦੇਸ਼ ਦੀ ਨੌਜਵਾਨੀ ਨਾਲ। ਕਹਿੰਦੇ ਕਿ ਬੇਰੁਜ਼ਗਾਰੀ ਤੋਂ ਬੜੇ ਖਫਾ ਸੀ ਨੌਜਵਾਨ, ਹੋਰ ਕਈ ਇਹੋ ਜਿਹੇ ਮੁੱਦੇ ਸੀ, ਨੌਕਰੀਆਂ ਮਿਲਦੀਆਂ ਨਹੀਂ, ਸਾਰੇ ਪਾਸੇ ਹਾਹਾਕਾਰ ਮਚੀ ਹੈ। ਉਹ ਨੌਜਵਾਨ ਅੱਕ ਕੇ ਗਏ, ਕਹਿੰਦੇ ਸਰਕਾਰ ਐਵੇਂ ਤਾਂ ਸੁਣਦੀ ਨਹੀਂ, ਉੱਥੇ ਹੀ ਜਾਣਾ ਪੈਣਾ ਸਾਨੂੰ ਨਵੀਂ ਪਾਰਲੀਮੈਂਟ।
ਉਹ ਐਂਟਰ ਹੋ ਜਾਂਦੇ ਨੇ। ਇਸ ਗੱਲ ਦੇ ਹੁਣ ਖੁਲਾਸੇ ਹੋ ਰਹੇ ਆ ਕਿ ਉਹਨਾਂ ਦਾ ਮਕਸਦ ਕੀ ਸੀ। ਪਹਿਲਾਂ ਤੇ ਗੱਲਾਂ ਚਾਰੇ ਪਾਸੇ ਇਹ ਚੱਲੀਆਂ, ਕਈ ਕਿਸ ਨੂੰ ਸ਼ੱਕ ਦੀ ਨਜ਼ਰ ਨਾਲ ਵੇਖਦੇ ਵੀ ਇਹਨਾਂ ਦਾ ਲਿੰਕ ਕੋਈ ਬਾਹਰਲੀ ਕਿਸੇ ਤਾਕਤ ਨਾਲ ਤਾਂ ਨਹੀਂ, ਇਹ ਕਰਨ ਕੀ ਆਏ ਸੀ ਅੰਦਰ, ਚਾਹੇ ਉਹਨਾਂ ਨੇ ਧੂੰਆਂ ਹੀ ਛੱਡਿਆ ਸੀ, ਰੰਗ ਜੇਦਾਰ ਵਾਲੇ ਪਟਾਕੇ ਜਿਹੇ ਹੀ ਚਲਾਏ ਸੀ। ਪਰ ਉਹ ਜਿਹੜਾ ਸਾਰਾ ਮਸਲਾ ਹੁਣ ਹੋਰ ਹੀ ਮੋੜ ਫੜ ਗਿਆ, ਅੱਜ ਕੋਈ ਹੋਰ ਹੀ ਖੁਲਾਸੇ ਹੋ ਗਏ।
ਉਹ ਬਿਲਕੁਲ, ਸਭ ਤੋਂ ਵੱਡੀ ਗੱਲ ਮੈਨੂੰ ਇਹ, ਮੈਂ ਉਦੋਂ ਵੀ ਕਿਹਾ ਸੀ ਕਿ ਸ਼ੁਕਰ ਕਰੋ ਕਿ ਜਿਹੜੇ ਪੰਜ ਜਾਣੇ ਹੈਗੇ ਨਾ, ਉਹਨਾਂ 'ਚੋਂ ਕੋਈ ਸਿੱਖ ਨਹੀਂ ਸੀ ਤੇ ਉਹਨਾਂ ਦੇ ਵਿੱਚ ਕੋਈ ਮੁਸਲਮਾਨ ਨਹੀਂ ਸੀ। ਜੇ ਉਹਨਾਂ 'ਚੋਂ ਕੋਈ ਭਟਕਿਆ ਹੋਇਆ ਨੌਜਵਾਨ, ਜਿਵੇਂ ਇਹ ਆ ਜਿਨ੍ਹਾਂ ਨੇ ਦੇਸ਼ ਦਾ, ਇਹ ਬੇਸਿਕਲੀ ਜਿਹੜੇ ਪੰਜ ਜਾਣੇ ਨੇ, ਇਹਨਾਂ ਨੇ ਦੇਸ਼ ਦੀ ਫਿਕਰ ਕੀਤੀ ਹੈਗੀ ਆ, ਤੇ ਜੇ ਇਹਨਾਂ ਪੰਜਾਂ 'ਚੋਂ ਇੱਕ ਅੱਧਾ ਦੇਸ਼ ਦੀ ਫਿਕਰ ਕਰਨ ਵਾਲਾ ਕੋਈ ਸਿੱਖ ਭਾਈਚਾਰੇ 'ਚੋਂ ਜਾਂ ਮੁਸਲਮ ਭਾਈਚਾਰੇ ਹੁੰਦਾ ਤੇ ਦੇਸ਼ ਦਾ ਜਿਹੜਾ ਗੋਦੀ ਮੀਡੀਆ ਜਾਂ RSS ਜਾਂ BJP, ਇਹਨਾਂ ਨੇ ਹੋਰ ਹੀ ਉਹਨੂੰ ਰੰਗ ਦੇ ਦੇਣਾ ਸੀ। ਹੁਣ ਸਵਾਲ ਹੈ ਕਿ ਉਹ ਜਿਹੜੇ ਦੇਸ਼ ਦੇ ਨੌਜਵਾਨ ਆ, ਉਹਨਾਂ ਦਾ ਕੀ ਆ? ਉਹਨਾਂ ਨੇ ਕਿਹਾ ਕਿ ਦੇਸ਼ ਦੇ ਵਿੱਚ ਬੇਰੁਜ਼ਗਾਰੀ ਬੜੀ ਆ। ਤੁਸੀਂ ਕਹਿੰਦੇ ਸੀ ਕਿ ਇੱਕ ਸਾਲ ਦੇ ਵਿੱਚ ਅਸੀਂ 2 ਕਰੋੜ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ। ਤੁਸੀਂ ਬਾਅਦ ਚ ਕਹਿਣ ਲੱਗ ਪਏ ਕਿ ਜਿਹੜੇ ਚੈਨਲਾਂ ਦੇ ਬਾਹਰ ਚਾਹ ਪਕੌੜੇ ਵੇਚਣ ਵਾਲੇ ਉਹ ਵੀ ਰੁਜ਼ਗਾਰ ਆ। ਤੁਸੀਂ ਇਹ ਕਹਿਣਾ ਸ਼ੁਰੂ ਕਰਤਾ, ਰੁਜ਼ਗਾਰ ਖੋਹਣਾ ਸ਼ੁਰੂ ਕਰ ਦਿੱਤਾ ਗਾ। ਕਿੰਨੇ ਦੇਸ਼ ਦੇ ਜਿਹੜੇ ਪਬਲਿਕ ਅਦਾਰੇ ਸੀ ਤੁਸੀਂ ਤਬਾਹ ਕਰ ਦਿੱਤੇ ਹੈਗੇ ਨੇ। ਹੁਣ ਸਰਕਾਰੀ ਪਟੜੀਆਂ ਸਰਕਾਰ ਦੇ ਲੋਕਾਂ ਦੇ ਪੈਸੇ ਨਾਲ ਵਸਾਈਆਂ, ਉੱਥੇ ਪ੍ਰਾਈਵੇਟ ਟ੍ਰੇਨਾਂ ਭਜਾਉਣੀਆਂ ਸ਼ੁਰੂ ਕਰ ਦੇਣੀਆਂ ਹੈਗੀਆਂ ਨੇ। ਉਹ ਜਿਹੜੀ ਆ ਕਿ ਦੇਸ਼ ਦੀ ਬੇਰੁਜ਼ਗਾਰੀ, ਉਹਦੇ ਵੱਲ ਸਰਕਾਰ ਨੇ ਕੀ ਧਿਆਨ ਦਿੱਤਾ ਹੈਗਾ? ਉਹਨਾਂ ਨੇ ਇਹ ਕਿਹਾ ਹੈਗਾ ਕਿ ਜਿਹੜਾ ਮਣੀਪੁਰ ਆ ਹਿੰਸਾ, ਅੱਜ ਵੀ ਇੱਕ ਵੀ ਸ਼ਬਦ ਦੇਸ਼ ਦੇ ਵਿੱਚ ਦੇਸ਼ ਦੇ ਪ੍ਰਾਈਮ ਮਿਨਿਸਟਰ ਨੇ ਨਹੀਂ ਬੋਲਿਆ ਹੈਗਾ, ਜਦ ਕਿ ਅਸੀਂ ਕਹਿ ਰਹੇ ਕਿ ਅਸੀਂ ਰਾਮ ਲੱਲਾ ਦਾ ਜਿਹੜੇ ਪ੍ਰਤਿਸ਼ਠਾ ਦਾ ਜਿਹੜਾ ਉੱਥੇ ਉਦਘਾਟਨ ਕਰਨਾ ਹੈਗਾ। ਪਰ ਜੇ ਤੁਸੀਂ ਭਗਵਾਨ ਦੀ ਗੱਲ ਕਰਦੇ ਤਾਂ ਭਗਵਾਨ ਤੇ ਸਾਰਿਆਂ ਵਾਸਤੇ ਇੱਕੋ ਜਿਹੇ ਹੁੰਦੇ ਨੇ। ਉਹਨਾਂ ਦੇ ਸੰਦੇਸ਼ ਤੇ ਉਹ ਬੜੇ ਵਧੀਆ ਹੈਗੇ ਨੇ, ਪਰ ਅਸੀਂ ਮਣੀਪੁਰ ਮਸਲੇ ਦੇ ਵਿੱਚ ਕੁਝ ਨਹੀਂ ਬੋਲੇ। ਅਸੀਂ 15 ਮਹੀਨੇ ਕਿਸਾਨਾਂ ਦੀ ਜ਼ਿੰਦਗੀ ਰੋਲ ਕੇ ਰੱਖ ਦਿੱਤੀ ਹੈਗੀ ਹੈ। ਵੱਖਰੀ ਗੱਲ ਹੈ ਕਿ ਬਾਅਦ 'ਚ ਤੁਹਾਨੂੰ ਮਾਫੀ ਵੀ ਮੰਗਣੀ ਪਈ ਹੈਗੀ। 750 ਕਿਸਾਨ ਉਹਨਾਂ ਨੂੰ ਸ਼ਹੀਦ ਹੋਣਾ ਪਿਆ, ਮਰਨਾ ਪਿਆ ਹੈਗਾ। ਤੁਸੀਂ ਸ਼ਬਦ ਨਹੀਂ ਬੋਲਿਆ। ਤੁਸੀਂ ਉਸ ਸਮੇਂ ਉਸ ਮੂਵਮੈਂਟ ਨੂੰ ਅੱਤਵਾਦੀ ਦੱਸਿਆ, ਪਾਕਿਸਤਾਨੀ ਦੱਸਿਆ, ਖਾਲਿਸਤਾਨੀ ਦੱਸਿਆ, ਮਾਓਵਾਦੀ ਦੱਸਿਆ ਹੈਗਾ। ਠੀਕ ਹੈ, ਉਦੋਂ 2-2 ਟਕੇ ਦੀਆਂ ਜਿਹੜੀਆਂ ਹੀਰੋਇਨ ਉਹ ਵੀ ਕਹਿ ਰਹੀਆਂ ਸੀ ਕਿ ਇਹਨਾਂ ਪਿੱਛੇ ਖਾਲਿਸਤਾਨੀ ਆ, ਪਾਕਿਸਤਾਨੀ ਆ, ਮਾਓਵਾਦੀ ਆ, ਚੀਨੀ ਆ ਨਾ, ਪਰ ਉਹ ਨਹੀਂ ਆ। ਹੁਣ ਇਹ ਤਿੰਨ ਚੀਜ਼ਾਂ ਜਿਹੜੇ ਅੱਜ ਪੰਜ ਜਾਣਿਆਂ ਦਾ ਬ੍ਰੇਨ ਟੈਸਟ ਹੋਇਆ, ਪਹਿਲਾਂ ਕਹਿ ਰਹੇ ਕਿ ਮਨੋਰੰਜਨ ਡੀ ਕਰਕੇ ਜਿਹੜੇ ਨੇ ਮਾਸਟਰ ਮਾਈਂਡ, ਹੁਣ ਕਹਿੰਦੇ ਨਹੀਂ ਜਿਹੜੇ ਮਨੋਜ ਝਾ ਉਹ ਮਾਸਟਰ ਮਾਈਂਡ ਆ। ਪਰ ਜਿਹੜੀ ਉਹਨਾਂ ਦੀ ਪੋਲੀਗ੍ਰਾਫ ਟੈਸਟ ਹੋਇਆ, ਬ੍ਰੇਨ ਮੈਪਿੰਗ ਹੋਈ ਆ, ਉਹਦੇ 'ਚ ਤਿੰਨ ਚੀਜ਼ਾਂ ਮੋਟੇ ਤੌਰ ਤੇ ਹੁਣ ਤੱਕ ਕਿ ਮਣੀਪੁਰ ਉਹ ਪੀੜਤ ਸੀ, ਮਣੀਪੁਰ ਜੋ ਕੁਝ ਹੋ ਰਿਹਾ, ਔਰਤਾਂ ਦੇ ਨਾਲ ਕੁਝ ਕੁਝ ਕੀ ਕੁਝ ਹੋ ਰਿਹਾ, ਬੱਚਿਆਂ ਦੇ ਨਾਲ ਕੀ ਕੁਝ ਹੋ ਰਿਹਾ, ਦੂਜਾ ਕਿਸਾਨੀ ਅੰਦੋਲਨ, ਤੀਜਾ ਦੇਸ਼ ਦੇ ਅੰਦਰ ਬੇਰੁਜ਼ਗਾਰੀ। ਤੇ ਮੈਨੂੰ ਲੱਗਦਾ ਇਹ ਹਰ ਨੌਜਵਾਨ ਦੀ ਗੱਲ ਆ। ਜੇ ਬੇਰੁਜ਼ਗਾਰਾਂ ਦੀ ਗੱਲ ਹਰ ਨੌਜਵਾਨ ਦੀ ਗੱਲ, ਜੇ ਕਿਸਾਨੀ ਆ, ਸਾਡੇ ਦੇਸ਼ ਦੀ ਪਛਾਣ ਕੀ ਹੈਗੀ ਆ? ਸਾਡਾ ਦੇਸ਼ ਆ ਖੇਤੀ ਪ੍ਰਧਾਨ ਦੇਸ਼ ਆ, ਉਹ ਗੱਲ ਕੀਤੀ ਹੈਗੀ ਆ। ਤੇ ਮਣੀਪੁਰ ਹਿੰਸਾ ਹੋਵੇ, ਚਾਹੇ ਜੰਮੂ ਕਸ਼ਮੀਰ ਦੇ ਵਿੱਚ ਹਿੰਸਾ ਹੋਵੇ ਜਾਂ ਦੇਸ਼ ਦੇ ਕਿਸੇ ਵੀ ਕੋਨੇ ਵਿੱਚ, ਉਹ ਵੀ ਹਰ ਇੱਕ ਦੇ ਭਾਰਤੀ ਦਾ ਜਿਹੜਾ ਅਸਲੀ ਭਾਰਤੀ ਆ ਉਹਦਾ ਇਹ ਹੁੰਦਾ ਕਿ ਨਹੀਂ, ਕਿਸੇ ਵੀ ਮੁਲਕ ਦੇ ਕਿਸੇ ਵੀ ਕੋਨੇ ਦੇ ਵਿੱਚ ਅਜਿਹੇ ਕਾਲੇ ਕਾਰਨਾਮੇ ਨਹੀਂ ਹੋਣੇ ਚਾਹੀਦੇ, ਉਹ ਹਰ ਭਾਰਤੀ ਦਾ ਦਿਲ ਦੁਖਦਾ ਹੈਗਾ। ਤੇ ਇਸ ਕਰਕੇ ਉਹ ਸਵਾਲ ਇਹ ਕਿ ਜਿਹੜਾ ਉਹ ਦੇਸ਼ ਦੇ ਨੌਜਵਾਨ ਆ, ਉਹ ਮੈਨੂੰ ਲੱਗਦਾ ਕਿ ਇਹ ਬੜਾ ਇੱਕ ਗੂੰਗੀ ਹੋਈ ਸਰਕਾਰ ਨੂੰ ਇੱਕ ਜਿਹੜਾ ਸਬਕ ਸਿਖਾਉਣ ਦਾ ਤਰੀਕਾ, ਉਹਨਾਂ ਨੂੰ ਇਹ ਲੱਗਾ ਕਿ ਹੋਰ ਕੋਈ ਤੇ ਚਾਰਾ ਨਹੀਂ ਹੋਣਾ, ਹੋਰ ਕਿਸੇ ਉਹ ਇਦਾਂ ਦਾ ਐਕਸ਼ਨ ਕਰਦੇ ਕਿਸੇ ਨੇ ਗੌਰ ਨਹੀਂ ਕਰਨਾ ਸੀ। ਘੱਟੋ ਘੱਟ ਸਰਕਾਰਾਂ ਸੋਚਣ ਵਾਸਤੇ ਮਜਬੂਰ ਤੇ ਹੋਣਗੀਆਂ ਨਾ ਕਿ ਇਹ ਆਖਰ ਜਿਹੜੇ ਇਹਨਾਂ ਮੁੰਡਿਆਂ ਨੇ ਕਦਮ ਚੁੱਕਿਆ ਹੈਗਾ ਵਾ, ਇਹ ਕਿਉਂ ਚੁੱਕਣ ਦੀ ਲੋੜ ਪਈ। ਘੱਟੋ ਘੱਟ ਹੁਣ ਕਿਉਂਕਿ ਲੋਕ ਸਭਾ ਚੋਣਾਂ ਅਜਿਹੇ ਏਜੰਡੇ ਤੇ ਬਣਨਗੇ ਨਾ, ਉਹ ਏਜੰਡੇ ਜਿਹੜੇ ਚੋਣ ਘੋਸ਼ਣਾ ਪੱਤਰ ਦੇ ਰੂਪ ਦੇ ਵਿੱਚ ਕਿ ਰੁਜ਼ਗਾਰ ਵਾਸਤੇ ਸਰਕਾਰ ਕੀ ਲੈ ਕੇ ਆਏਗੀ, ਦੇਸ਼ ਦੇ ਅੰਦਰ ਕੋਈ ਹਿੰਸਾ ਨਾ ਹੋਵੇ ਉਹਦੇ ਵਾਸਤੇ ਕੀ ਕਾਨੂੰਨ ਲੈ ਕੇ ਕੀ ਆਏਗੀ, ਕਿਸਾਨ ਸੜਕਾਂ ਤੇ ਨਾ ਰੁਲਣ, ਟ੍ਰੇਨਾਂ ਤੇ ਨਾ ਰੁਲਣ, ਖੁਦਕੁਸ਼ੀਆਂ ਨਾ ਕਰਨ, ਉਹਨਾਂ ਵਾਸਤੇ ਕੀ ਲੈ ਗਏ। ਕੁਛ ਨਾ ਕੁਛ ਤੇ ਸਰਕਾਰ ਨੂੰ ਕਰਨਾ ਪਊਗਾ, ਪੋਲੀਟੀਕਲ ਪਾਰਟੀਆਂ ਨੂੰ ਕਰਨਾ ਪਊਗਾ। ਤੇ ਜੇ ਅੱਜ ਉਹ ਜਿਹੜੇ ਨੌਜਵਾਨ ਉਹਨਾਂ ਨੇ ਜਿਹੜੇ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੇ ਯਤਨ ਕੀਤੇ ਨੇ, ਤਾਂ ਹੋ ਸਕਦਾ ਕਿ ਕੁਝ ਨਾ ਕੁਝ ਤੇ ਫਾਇਦਾ ਹੋਊਗਾ ਨਾ ਦੇਸ਼ ਦੀ ਜਨਤਾ ਨੂੰ। ਔਰ ਜਦੋਂ ਦੇਸ਼ ਦਾ ਨਾਗਰਿਕ ਜਾਗਦਾ ਜਾਂ ਕਿਸੇ ਵੀ ਦੁਨੀਆ ਦਾ ਕੋਈ ਵੀ ਨਾਗਰਿਕ ਜਾਗਦਾ, ਫਿਰ ਸੱਤਾ ਪਲਟ ਜਾਂਦੀ ਹੈ, ਚਾਹੇ ਉਹ ਸੋਵੀਅਤ ਸੰਘ ਦਾ ਟੁੱਟਣਾ ਹੋਵੇ ਜਾਂ ਉਹਦਾ ਜਿਹੜਾ ਵੱਡਾ ਮੁਲਕ ਸੀ ਬਹੁਤ ਵੱਡਾ ਟੁੱਟ ਗਿਆ, ਯੂਰਪ ਦੇ ਵਿੱਚ ਬਹੁਤ ਹੋਇਆ ਸੀ, ਜਾਂ ਪਿੱਛੇ ਜਿਹਾ ਵਾਲਾ ਤਾਲਿਬਾਨ ਵਾਲਾ ਮਸਲਾ, ਜਾਂ ਜਿਹੜਾ ਵੀ ਕੋਈ ਹੈ, ਜਦੋਂ ਵੀ ਇੱਦਾਂ ਦੇ ਲੋਕ ਜਾਗਦੇ ਨੇ ਫਿਰ ਸੱਤਾ ਹਿਲਦੀ ਆ। ਬੰਗਲਾਦੇਸ਼ ਕੀ ਹੋਇਆ, ਸ਼੍ਰੀਲੰਕਾ ਦੇ ਵਿੱਚ ਕੀ ਹੋਇਆ ਹੈ। ਤੇ ਅਜਿਹੀ ਸਥਿਤੀ ਦੇ ਵਿੱਚ ਮੈਨੂੰ ਲੱਗਦਾ ਕਿ ਇਹ ਜਿਹੜੇ ਹੁਣ ਆਏ ਟੈਸਟ, ਜਿਹੜਾ ਉਹਨਾਂ ਦੀ ਪੋਲੀਗ੍ਰਾਫ ਟੈਸਟ ਜਾਂ ਨਾਰਕੋ ਟੈਸਟ, ਉਹ ਜਿਹੜੀ ਆਈ ਹੈ ਕਿ ਹੁਣ ਤੱਕ ਜਿਹੜੀ ਪੁਲਿਸ ਇਹੀ ਕਹਿ ਰਹੀ ਹੈ ਕਿ ਤਿੰਨ ਚੀਜ਼ਾਂ ਹੀ ਉਹਨਾਂ ਨੇ ਕਿਹਾ ਗਿਆ, ਤੇ ਇਹ ਤੇ ਹਰ ਇੱਕ ਭਾਰਤੀ ਦਾ ਫਿਕਰ ਹੈ। ਮੈਨੂੰ ਲੱਗਦਾ ਕਿ ਉਹਨਾਂ ਸਾਰਿਆਂ ਨੂੰ ਛੱਡ ਦੇਣਾ ਚਾਹੀਦਾ ਹੈਗਾ, ਦੇਸ਼ ਦੇ ਨੌਜਵਾਨਾਂ ਨੂੰ ਸੰਬੋਧਨ ਕਰਨਾ ਚਾਹੀਦਾ, ਦੇਸ਼ ਦੇ ਰਾਸ਼ਟਰਪਤੀ, ਪ੍ਰਾਈਮ ਮਿਨਿਸਟਰ ਨੂੰ ਸੰਬੋਧਨ ਕਰਨਾ ਚਾਹੀਦਾ ਕਿ ਅਸੀਂ ਰੁਜ਼ਗਾਰ ਦੇ ਮੌਕੇ ਪੈਦਾ ਕਰ ਰਹੇ। ਤੁਸੀਂ ਇਹ ਦੱਸੋ ਕਿ ਤੁਹਾਡੀ 2014 ਤੋਂ ਲੈ ਕੇ ਤੇ ਹੁਣ 23 ਆ, ਮਤਲਬ ਤੁਹਾਡੇ 10 ਸਾਲ ਹੋ ਗਏ ਲਗਭਗ, ਠੀਕ ਹੈ, ਅਗਲੇ ਮਹੀਨੇ ਇਲੈਕਸ਼ਨ ਹੋ ਜਾਣੀ। ਤੁਸੀਂ 10 ਸਾਲਾਂ ਦੇ ਵਿੱਚ ਕੀ 20 ਕਰੋੜ ਲੋਕਾਂ ਨੂੰ, ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ? ਤੁਸੀਂ ਕਹਿੰਦੇ ਹਰ ਸਾਲ 2 ਕਰੋੜ, ਤੁਸੀਂ ਕਹਿੰਦੇ ਸੀ 2022 ਦੇ ਵਿੱਚ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੇਣੀ, ਹੋਈ ਆਮਦਨ ਦੁੱਗਣੀ ਹੋਈ ਹੈ? ਤੁਸੀਂ ਕੀਤਾ ਕੀ ਹੈਗਾ ਨਾ? ਸਿਰਫ ਧਰਮ ਦੇ ਆਧਾਰ ਤੇ ਸਿਆਸਤ ਕਿੰਨਾ ਕੁ ਚਿਰ ਕਰਦੇ ਰਹੋਗੇ ਨਾ? ਨੌਜਵਾਨਾਂ ਨੂੰ ਤੁਸੀਂ ਧਰਮ ਵੱਲ ਕਰ ਰਹੇ ਹੋ। ਤੁਸੀਂ ਲੋਕਾਂ ਦੇ ਦਿੱਲੀ ਦੇ ਵਿੱਚ, ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਜੇ ਕੋਈ ਕਾਲਾ ਲਿਫਾਫਾ ਲੈ ਕੇ ਚੱਲਦਾ ਸੀ, ਤੁਸੀਂ ਉੱਥੇ ਲੋਕਾਂ ਦੇ ਕਤਲ ਹੋਏ ਨੇ ਕਿ ਪਤਾ ਨਹੀਂ ਇਹਦੇ ਕਾਲੇ ਲਿਫਾਫੇ 'ਚ ਕੀ ਮਾਸ ਹੈਗਾ। ਤੁਸੀਂ ਫਿਰਕਿਆਂ ਨੂੰ ਵੰਡ ਦਿੱਤਾ ਗਿਆ, ਧਰਮ ਦੇ ਆਧਾਰ ਤੇ ਵੰਡ ਦਿੱਤਾ ਗਿਆ। ਤੁਸੀਂ ਮੈਜੋਰਟੀ ਨੂੰ ਪਾਵਰਫੁਲ ਕਰ ਰਹੇ ਹੋ, ਮਿਨੋਰਟੀ ਖੌਫ ਦੇ ਵਿੱਚ ਹੈ। ਤੇ ਇਸ ਕਰਕੇ ਇਹ ਚੀਜ਼ਾਂ ਪਾਰਲੀਮੈਂਟ ਦੇ ਵਿੱਚ ਆਏ, ਤੇ ਮੈਨੂੰ ਲੱਗਦਾ ਕਿ ਅਜਿਹੇ ਕੰਮ ਤੇ ਉਹ ਵੀ ਭਗਤ ਸਿੰਘ ਹੋਣਾਂ ਦੇ ਕੀ, ਉਹਨਾਂ ਵੀ ਸੁੱਤੀ ਹੋਈ ਸਰਕਾਰ ਨੂੰ ਜਗਾਇਆ ਸੀ, ਇਹ ਵੀ ਸੁੱਤੀ ਹੋਈ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਇਹਦੇ 'ਚ ਮੈਨੂੰ ਲੱਗਦਾ ਨਹੀਂ ਕਿ ਉਹਨਾਂ ਨੇ ਜੇ ਕਰਨਾ ਹੁੰਦਾ ਤਾਂ ਹੋਰ ਵੱਡਾ ਨੁਕਸਾਨ ਕਰ, ਪਰ ਉਹਨੇ ਕਿਹਾ ਕਿ ਨਹੀਂ, ਇਹ ਜਿਹੜਾ ਐਕਸ਼ਨ ਆ, ਇਸ ਐਕਸ਼ਨ ਦੇ ਨਾਲ ਹੀ ਅਗਰ ਸੈਂਟਰ ਦੀ ਸਰਕਾਰ ਜਾਂ ਹੋਰ ਪੋਲੀਟੀਕਲ ਪਾਰਟੀਆਂ ਨੇ, ਚਾਹੇ ਉਹ ਸੈਂਟਰ ਲੈਵਲ ਤੇ ਸਿਆਸਤ ਕਰ ਰਹੀਆਂ ਜਾਂ ਸਟੇਟ ਲੈਵਲ ਤੇ ਸਿਆਸਤ ਕਰ ਰਹੀਆਂ, ਘੱਟੋ ਘੱਟ ਉਹ ਤੇ ਹੋਣਗੀਆਂ ਨਾ ਕਿ ਦੇਸ਼ ਦਾ ਜਿਹੜਾ ਨੌਜਵਾਨ ਆ ਉਹ ਜਾਗ ਗਿਆ। ਉਹ ਚਾਹੇ ਉਹ ਪੰਜਾਬ ਦਾ ਨੌਜਵਾਨ ਹੋਵੇ, ਚਾਹੇ ਬਿਹਾਰ ਦਾ ਹੋਵੇ, ਚਾਹੇ ਯੂਪੀ ਦਾ ਹੋਵੇ, ਚਾਹੇ ਰਾਜਸਥਾਨ ਦਾ ਹੋਵੇ, ਚਾਹੇ ਹਰਿਆਣੇ ਦਾ ਹੋਵੇ, ਕਿ ਜਦ ਦੇਸ਼ ਦਾ ਨਾਗਰਿਕ ਜਾਂ ਦੇਸ਼ ਦਾ ਨੌਜਵਾਨ ਜਾਗਦਾ, ਫਿਰ ਲਾਜ਼ਮੀ ਤੌਰ ਤੇ ਸੱਤਾ ਪਲਟ ਜਾਂਦੀ ਹੈਗੀ ਆ। ਇਹ ਪਰ ਜਿਹੜੇ ਜਿੰਨਾ ਭਗਵਾਨਾਂ ਨੂੰ ਨਾਮ ਤੇ ਅਸੀਂ ਸਿਆਸਤ ਕਰਦੇ ਹੈਗੇ ਨੇ, ਉਹਦੇ ਨਾਲ ਸੱਤਾ ਇੱਕ ਵਾਰ ਆ ਸਕਦੀ, ਦੋ ਵਾਰ ਆ ਸਕਦੀ, ਉਹ ਵਾਰ-ਵਾਰ ਸੱਤਾ ਨਹੀਂ ਆਉਂਦੀ, ਕਿਉਂਕਿ ਲੋਕ ਸਮਝ ਜਾਂਦੇ ਹੈਗੇ ਨੇ ਕਿ ਜਦੋਂ 400 ਰੁਪਏ ਸਿਲੰਡਰ ਸੀ ਤੇ ਤੁਸੀਂ ਚੀਕਾਂ ਮਾਰਦੇ ਸੀ, ਹੁਣ 1100 ਦਾ ਹੋ ਗਿਆ, ਹੁਣ ਕਿਉਂ ਨਹੀਂ ਚੀਕਾਂ ਵੱਜਦੀਆਂ ਹੈਗੀਆਂ? ਤੁਸੀਂ ਕਹਿ ਰਹੇ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੋ, ਉਦੋਂ ਬੀਜੇਪੀ ਵਾਲਿਆਂ ਸਾਰਿਆਂ ਨੇ ਨੰਗੇ ਧੜ ਪ੍ਰੋਟੈਸਟ ਕੀਤਾ, ਬਾਅਦ ਸੁਪਰੀਮ ਕੋਰਟ 'ਚ ਕਹਿ ਦਿੰਦੇ ਕਿ ਅਸੀਂ ਸੁਪਰੀਮ ਕੋਰਟ 'ਚ ਹੱਥ ਖੜੇ ਕਰ ਦਿੱਤੇ ਕਿ ਅਸੀਂ ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਨਹੀਂ ਕਰ ਸਕਦੇ। ਤੇ ਇਸ ਕਰਕੇ ਆ ਇਹ ਜਿਹੜੀ ਆ ਆਏ ਨੇ, ਇਹ ਮੈਨੂੰ ਲੱਗਦਾ ਕਿ ਦੇਸ਼ ਦੇ ਨੌਜਵਾਨਾਂ ਦਾ ਫਿਕਰ ਹੈ ਕਿ ਕਿਸਾਨੀ ਅੰਦੋਲਨ ਸਾਡਾ ਤਬਾਹ ਹੋ ਰਹੀ ਹੈ ਦੇਸ਼ ਦੀ, ਸਾਡੀ ਜੀਡੀਪੀ ਜਿਹੜੀ ਕਿਸਾਨ 2% ਵੀ ਨਹੀਂ ਹੈਗੀ ਨੈਸ਼ਨਲ ਲੈਵਲ ਤੇ। ਅਸੀਂ ਪਿਛਲੇ 10 ਸਾਲਾਂ ਦੇ ਵਿੱਚ 10 ਲੱਖ ਕਰੋੜ ਰੁਪਇਆ ਜਿਹੜਾ ਦੇਸ਼ ਦੇ ਕਾਰੋਬਾਰੀਆਂ ਦਾ ਮਾਫ ਕੀਤਾ, ਤੇ ਕਿਸਾਨਾਂ ਵਾਸਤੇ ਕਿੰਨਾ ਕੀਤਾ? ਨਗੂਣਾ। ਨੌਜਵਾਨਾਂ ਨੂੰ ਕਹਿੰਦੇ ਕਿ ਪਕੌੜੇ ਵੇਚਣਾ ਵੀ ਰੁਜ਼ਗਾਰ ਹੈ, ਇਹ ਪਕੌੜੇ ਵੇਚਣਾ ਕੋਈ ਰੁਜ਼ਗਾਰ ਹੈ ਦੇਸ਼ ਦੇ ਅੰਦਰ? ਤੇ ਇਸ ਕਰਕੇ ਜਿਹੜਾ ਸਟੈਪ ਹੈ, ਮੈਨੂੰ ਲੱਗਦਾ ਕਿ ਉਹ ਆਇਆ। ਹੁਣ ਦੇਖਦੇ ਹਾਂ ਕਿ ਸੈਂਟਰ ਸਰਕਾਰ ਉਹਨਾਂ ਨੌਜਵਾਨਾਂ ਨੂੰ ਹੋਰ ਕਿੰਨੇ ਕੁ ਤਸੀਹੇ ਦੇਗੀ, ਲੇਕਿਨ ਜੋ ਹੁਣ ਤੱਕ ਟੈਕਨੀਕਲ ਤੌਰ ਤੇ, ਸਾਇੰਟੀਫਿਕ ਤੌਰ ਤੇ ਆਇਆਗਾ, ਉਹਦੇ 'ਚ ਇਹੀ ਆ ਕਿ ਉਹ ਤਿੰਨ ਜਿਹੜੇ ਨੇ, ਉਹਨਾਂ ਦੇ ਤਿੰਨ ਮੁੱਦੇ, ਉਹਨਾਂ ਮੁੱਦਿਆਂ ਨੇ ਉਹਨਾਂ ਨੂੰ ਇੰਨਾ ਪਿਘਲਾ ਦਿੱਤਾ ਹੈਗਾ ਕਿ ਉਹ ਇਹ ਜਿਹੜੀ ਕਾਰਵਾਈ ਕਰਕੇ ਹਟੇ ਨੇ।
ਜੀ, ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ 16 ਆਨੇ ਸੱਚ ਦੇ ਵਿੱਚ ਅਸੀਂ ਦੋ ਤਿੰਨ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕੀਤੀ ਹੈ। ਫਿਲਹਾਲ ਤੁਹਾਡਾ ਕੀ ਮੰਨਣਾ ਇਹਨਾਂ ਮੁੱਦਿਆਂ ਦੇ ਬਾਰੇ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ ABC Punjab ਦੇ ਨਾਲ।